ਸਾਰੇ ਸਾਨੂੰ ਜਾਣਦੇ ਆ ਵੀ ਇਹ ਹਨੀ ਹੈ। ਜਿਹਨੇ ਮੈਨੂੰ ਨੈਗੇਟਿਵ ਸਮਝਣਾ, ਜਿਹਨੇ ਪੋਜ਼ਿਟਿਵ ਸਮਝਣਾ, ਮੈਂ ਉਹਦੀ ਸੋਚ ਨਹੀਂ ਬਦਲ ਸਕਦਾ।
ਸੋ ਗਾਇਸ, ਚੈੱਕ ਕਰੋ ਭਾਜੀ ਉਹਨਾਂ ਦੀ ਅਚੀਵਮੈਂਟਸ, ਜੋ ਭਾਈ ਉਹਨਾਂ ਨੂੰ ਜਿੱਦਾਂ ਕਹਿ ਦਈਏ ਕਿ ਸਨਮਾਨਿਤ ਕੀਤਾ ਗਿਆ ਵਾ।
ਟਰੰਪ ਆ ਨਾਮ ਟਰੰਪ।
Trump, Donald Trump.
Trump ਆ ਭਾਜੀ। ਟਰੰਪ ਨੇ ਜੇ ਜਵਾਕ ਆਪਣੇ ਵਾਪਸ ਭੇਜ ਦੇ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਪੰਜਾਬ। ਕਈ ਵਾਰ ਧੋਖੇ ਖਾਦੇ, ਫੇਰ ਖੜਾ ਹੋ ਜਾਂਦਾ।
ਬਿਲਕੁਲ ਬਿਲਕੁਲ।
ਪੂਰਾ ਯਾਨੀ ਕਿ ਇੱਕ ਨੰਬਰ ਕੁਆਲਿਟੀ ਹੋਊਗੀ।
ਨਾਈਕੀ ਦੇ ਵਿੱਚ ਤਾਂ ਸਗੋਂ ਦੋਸਤੋ, ਮੈਨੂੰ ਖੁਦ ਬਹੁਤ ਪਸੰਦ ਆਇਆ ਸ਼ੂ।
ਲਓ ਜੀ, ਆ ਸ਼ੂ ਦਾ weight check ਕਰੋ।
ਸੋ ਗਾਇਸ, ਆਪਣਾ ਭਰਾ ਜੋ ਕਿ ਰੌਣਕ ਆ ਚੁੱਕਿਆ ਹੈ ਔਰ ਆਪਾਂ ਜਾ ਰਹੇ ਹਾਂ ਅੱਜ ਦੋਰਾਹੇ ਵੱਲ ਨੂੰ। ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਹਨੀ ਸੇਠੀ ਦੀ ਸ਼ਾਪ ਦੇ ਉੱਤੇ ਔਰ ਆਪਾਂ ਪਰਚੇਜ਼ ਕਰਨ ਜਾ ਰਹੇ ਹਾਂ ਸ਼ੂਜ਼। ਚਲੋ, ਬਹੁਤ ਹੀ ਜ਼ਿਆਦਾ ਫੇਮਸ ਹੈ ਕਹਿੰਦੇ ਹਨੀ ਸੇਠੀ। ਅੱਜ ਉਹਦੀ ਸ਼ਾਪ ਦੇ ਉੱਤੇ ਚੱਲਦੇ ਹਾਂ ਔਰ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਦੀ ਵੈਰਾਈਟੀ ਔਰ ਕਿੱਦਾਂ ਦੀ ਕੁਆਲਿਟੀ ਦੇ ਵਿੱਚ ਉਹਦੇ ਕੋਲ ਸ਼ੂਜ਼ ਪਏ ਹੋਏ ਨੇ। So let's go. So guys, check ਕਰੋ, ਰਾਜਪੁਰੇ ਵਾਲਾ ਪੁਲ ਆ ਗਿਆ ਏ ਤੇ ਆਪਾਂ ਜਾ ਰਹੇ ਹਾਂ ਹਨੀ ਸੇਠੀ ਬ్రో ਦੀ ਦੁਕਾਨ ਦੇ ਉੱਤੇ। ਅੱਜ ਆਪਾਂ ਲੈ ਕੇ ਆਣੇ ਆ ਬਾਈ ਕੋ ਵੱਡੇ ਵੱਡੇ ਬ੍ਰਾਂਡ ਵਾਲੇ ਸ਼ੂਜ਼। ਗਾਇਸ, ਬਣੇ ਰਹੀਓ ਵਲੌਗ ਦੇ ਨਾਲ। ਆਪਾਂ ਪੁਲ ਚਾੜ ਲਈਏ, ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ ਸ਼ਾਪ ਬਾਈ ਦੀ। ਓਕੇ, ਸੋ ਗਾਇਸ, ਚੈੱਕ ਕਰੋ ਕਿਵੇਂ ਰਸ਼ ਪਾਇਆ ਪਿਆ। ਸ਼ਾਇਦ ਮੇਬੀ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਵਾ। ਪਿੱਛੇ ਬੈਕਗ੍ਰਾਉਂਡ ਮਿਊਜ਼ਿਕ ਦੇਣ ਦੇ ਲਈ ਹੋਰਨ ਬਹੁਤ ਜ਼ਿਆਦਾ ਵੱਜ ਰਹੇ ਆ। ਚੈੱਕ ਕਰੋ, ਬਟ ਆਪਾਂ ਪਹੁੰਚ ਜਾਣਾ ਛੇਤੀ ਵੀਰੇ ਨਾਲ ਦੀ ਦੁਕਾਨ ਤੇ। ਸੋ ਗਾਇਸ, ਚੈੱਕ ਕਰੋ, ਆਪਾਂ ਪਹੁੰਚ ਚੁੱਕੇ ਹਾਂ ਸਾਹਨੇਵਾਲ, ਧਰਮਿੰਦਰ ਭਾਜੀ ਉਹਨਾਂ ਦੇ ਪਿੰਡ। ਬਟ ਭਾਜੀ ਹੋਣੀ ਤਾਂ ਚਲੋ ਇੱਧਰ ਨਹੀਂ ਰਹਿੰਦੇ, ਉਹ ਮੁੰਬਈ ਵਰਗੇ ਸ਼ਹਿਰਾਂ ਦੇ ਵਿੱਚ ਰਹਿ ਰਹੇ ਨੇ, ਬਟ ਫਿਰ ਵੀ ਉਹਨਾਂ ਨਾਲ ਜੋ ਆਪਣਾ ਪਿਆਰ ਆ। ਆਪਾਂ ਪਹੁੰਚ ਚੁੱਕੇ ਹਾਂ ਸਾਹਨੇਵਾਲ। ਚਲੋ ਜਲਦ ਪਹੁੰਚਦੇ ਹਾਂ ਹਨੀ ਸੇਠੀ ਭਾਈ ਉਹਨਾਂ ਦੀ ਦੁਕਾਨ ਦੇ ਉੱਤੇ, ਤਾਂ ਤੁਹਾਨੂੰ ਮਿਲਦੇ ਉੱਥੇ। ਓਕੇ, ਸੋ ਗਾਇਸ, ਆਪਾਂ ਪਹੁੰਚ ਚੁੱਕੇ ਹਾਂ ਹਨੀ ਸੇਠੀ ਭਾਜੀ ਉਹਨਾਂ ਦੀ ਸ਼ਾਪ ਦੇ ਉੱਤੇ। ਚੈੱਕ ਕਰੋ, ਸਾਹਮਣੇ ਗੋਲਡਨ ਹੱਟ ਹੈ ਤੇ ਇਹ ਰੈਸਟੋਰੈਂਟ ਹੈ, ਇਹਦੇ ਬਿਲਕੁਲ ਹੀ ਨਾਲ ਬਗਲ ਮੇ ਭਾਜੀ ਉਹਨਾਂ ਦੀ ਸ਼ਾਪ ਹੈ। ਚਲੋ ਅੱਜ ਆਪਾਂ ਸ਼ੂਜ਼ ਲੈ ਕੇ ਜਾਣੇ ਆ ਅੱਜ ਭਾਜੀ ਉਹਨਾਂ ਕੋਲੋਂ। ਸਾਹਮਣੇ ਚੈੱਕ ਕਰੋ ਭਾਜੀ ਉਹਨਾਂ ਦੀ ਸ਼ਾਪ, ਬੜੀ ਸੋਹਣੀ ਭਾਜੀ ਉਹਨਾਂ ਨੇ ਤਿਆਰ ਕਰੀ ਹੋਈ ਹੈ। ਚਲੋ ਆਪਾਂ ਚੱਲਦੇ ਹਾਂ। ਓਕੇ, ਸੋ ਗਾਇਸ, ਆਪਾਂ ਪਹੁੰਚ ਚੁੱਕੇ ਹਾਂ ਹਨੀ ਸੇਠੀ ਭਾਜੀ ਉਹਨਾਂ ਦੀ ਸ਼ਾਪ ਦੇ ਉੱਤੇ ਔਰ ਰੌਣਕ ਆਪਣਾ ਭਰਾ ਆਪਣੇ ਨਾਲ ਹੈ ਤੇ ਨਾਲ ਦੀ ਨਾਲ ਪਿੱਛੇ ਵੀਰੇ ਨੂੰ ਦੇਖ ਰਹੇ ਹੋ। ਆਜੋ ਬਾਈ ਜੀ। ਇਹ ਵੀਰੇ ਸਾਨੂੰ ਇੱਥੇ ਮਿਲੇ ਨੇ ਸਟਾਰਟਿੰਗ ਦੇ ਉੱਤੇ। ਬੰਦਾ ਬਹੁਤ ਹੀ ਵਧੀਆ ਨੇਚਰ ਦਾ ਭਰਾ ਸਾਡਾ। ਵੀਰੇ, ਆਪਣਾ ਨਾਮ ਦੱਸੋ ਸਾਡੀ ਆਡੀਅੰਸ ਨੂੰ।
ਮੇਰਾ ਨਾਮ ਵੀਰੇ ਆਕਾਸ਼ਦੀਪ ਆ।
ਆਕਾਸ਼ਦੀਪ ਵੀਰਾ ਵਾ, ਸਾਨੂੰ ਮਿਲਿਆ ਸੀ। ਵੀਰੇ ਨੂੰ ਪੁੱਛਿਆ ਕਿ ਅਸੀਂ ਅੰਦਰ ਵਲੋਗ ਕਰ ਸਕਦੇ? ਵੀਰਾ ਕਹਿੰਦਾ ਓਕੇ ਜੀ, ਸਦਕੇ ਕਰੋ। ਨਾਲੇ ਵੱਡੀ ਗੱਲ ਹੈ, ਹਨੀ ਭਾਜੀ ਬੈਠੇ ਹੋਏ ਨੇ। ਗਏ ਭਾਈ ਇਹਨਾਂ ਨੂੰ ਵੀਡੀਓ ਦੇ ਵਿੱਚ ਦੇਖਿਆ ਵਾ, ਚਲੋ ਅੱਜ ਲਾਈਵ ਵੀ ਦੇਖਾਂਗੇ।
ਸੋ ਦੋਸਤੋ, ਸਟਾਰਟਿੰਗ ਦੇ ਵਿੱਚ ਹਨੀ ਭਾਜੀ ਉਹਨਾਂ ਦੀ ਅਚੀਵਮੈਂਟ, ਜੋ ਉਹਨਾਂ ਨੇ ਅਚੀਵ ਕੀਤਾ ਹੋਇਆ ਵਾ, ਜੋ ਉਹਨਾਂ ਦੀ ਮੁਲਾਕਾਤ ਆ, ਉਹ ਸਾਰਾ ਕੁਝ ਹੈ। ਗੋਲਡਨ ਹੱਟ ਦੇ ਬਿਲਕੁਲ ਨਾਲ ਹੈ। ਚੈੱਕ ਕਰੋ ਵੀਰੇ, ਉਹਨਾਂ ਨੇ ਆਪਣੇ ਪੋਸਟਰ ਵੀ ਲਾਏ ਹੋਏ ਨੇ ਔਰ ਬਹੁਤ ਹੀ ਸੋਹਣੇ ਸ਼ੂਜ਼, ਬਹੁਤ ਹੀ ਵਧੀਆ ਬ੍ਰਾਂਡ ਦੇ ਵਿੱਚ। ਚੈੱਕ ਕਰੋ ਦੋਸਤੋ। ਚਲੋ ਆਪਾਂ ਚੱਲਦੇ ਹਾਂ ਅੰਦਰ। ਨਾਲ ਤਾਂ ਅੱਜ ਆਪਾਂ ਲੈ ਕੇ ਜਾਣੇ ਬੂਟ, ਨਾਲੇ ਆਪਣਾ ਜਿਹੜਾ ਵਲੋਗ ਹੈ ਉਹ ਵੀ ਆਪਾਂ ਇੱਥੇ ਕਰਕੇ ਜਾਵਾਂਗੇ ਕੰਪਲੀਟ। ਸੋ ਗਾਇਸ, ਚਲੋ ਆਜੋ, ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਸਭ ਤੋਂ ਪਹਿਲੇ ਆਪਾਂ ਨੂੰ ਭਰਾ ਮਿਲੇ ਨੇ ਇੱਥੇ। ਸਤਿ ਸ਼੍ਰੀ ਅਕਾਲ ਭਾਜੀ।
ਅਕਸ਼ਨ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਭਾਈ, ਤੁਸੀਂ ਆਪਣਾ ਨਾਮ ਦੱਸੋ ਸਾਡੀ ਆਡੀਅੰਸ ਨੂੰ।
ਮੇਰਾ ਨਾਮ ਵੀਰੇ ਅਕਸ਼ੇ ਆ ਤੇ
ਅਕਸ਼ੇ ਵੀਰਾ ਇੱਥੇ ਮੌਜੂਦ ਹੁੰਦਾ ਵਾ, ਜਦੋਂ ਵੀ ਆਉਂਦੇ ਆ ਤਾਂ ਵੀਰਾ ਇੱਥੇ ਮੌਜੂਦ ਹੁੰਦਾ ਵਾ। ਵੀਰੇ, ਅਸੀਂ ਲੁਧਿਆਣੇ ਤੋਂ ਆਏ ਸੀ ਸਪੈਸ਼ਲ, Sacher Anmol ਆਪਣਾ ਚੈਨਲ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਔਰ ਸਾਨੂੰ ਦੱਸੋ ਭਾਜੀ, ਆਪਣੇ ਕੋਲ ਕਿਹੜੀ ਕਿਹੜੀ ਵੈਰਾਈਟੀ ਔਰ ਕਿਹੜੇ ਕਿਹੜੇ ਬ੍ਰਾਂਡ ਦੇ ਸ਼ੂਜ਼ ਆਪਣੇ ਕੋਲ ਪਏ ਹੁੰਦੇ ਨੇ?
ਵੈਰਾਈਟੀ ਵੀਰੇ ਆਪਣੇ ਕੋਲ ਆਪਣੀ ਜਿਵੇਂ ਦੋ ਸ਼ਾਪ ਨੇ, ਇੱਕ ਆਪਣੀ ਪਹਿਲ ਆ ਅਤੇ ਆਪਣੀ ਉਰੇ ਸਾਹਨੇ ਵਾਲਾ।
ਓਕੇ।
ਪਹਿਲ ਵਾਲੀ ਸ਼ਾਪ 'ਤੇ ਵੀਰੇ ਆਪਣੇ ਕੋਲ ਥੋੜ੍ਹੀ ਕੁਆਲਿਟੀ ਨੋਰਮਲ ਹੁੰਦੀ ਆ, ਆਪਣੇ ਉਹਦੇ ਕੋਲ ਸਾਰੇ ਇੰਪੋਰਟ ਦਾ ਮਾਲ, ਉਹਦੇ ਓਰੀਜਨਲ ਮਾਲ ਹੁੰਦਾ ਵਾ। ਅਤੇ ਉਰੇ ਆਪਾਂ ਆਪਣੀ ਸ਼ੂਜ਼ ਦੀ ਸਟਾਰਟਿੰਗ ਹੈਗੀ ਆ 1000 ਅਤੇ 1500 ਤੋਂ ਨੋਰਮਲ ਸਟਾਰਟਿੰਗ ਹੋ ਜਾਂਦੀ ਆ ਬੂਟਾਂ ਦੀ। ਅਤੇ ਉਰੇ ਆਪਣੇ ਕੋਲ ਸਾਰੀ ਕੁਆਲਿਟੀ ਮਿਲੂਗੀ, ਜੋ ਵੀ ਕਸਟਮਰ ਹੁਣ ਵੀ ਦੇਖਦੇ ਨੇ ਤਾਂ ਉਰੇ ਬੂਟ ਦੀ ਸਟਾਰਟਿੰਗ ਹੈ ਜੀ 1000 ਰੁਪਏ ਤੋਂ। ਕਈ ਵਾਰ ਕਸਟਮਰ ਕੀ ਕਰਦਾ, ਅਗਲਾ ਕਹਿੰਦਾ ਤੁਸੀਂ ਵੀਡੀਓ 'ਚ ਕਹਿੰਦੇ ਜੀ 500 ਰੁਪਇਆ, ਉਹ ਸਾਡੀ ਹੈਗੀ ਦੂਜੀ ਸ਼ੋਪ ਪਹਿਲ ਵਾਲੀ, ਵੀ ਕਸਟਮਰ ਕੋਈ ਉਹ 'ਚ ਨਾ ਰਹੇ ਵੀ ਝੂਠ ਬੋਲਦੇ ਨੇ ਜੀ, ਐਂ ਕਰਦੇ ਨੇ। ਆਪਣੇ ਕੋਲ ਸਿੱਧਾ ਕਲੀਅਰ ਹੈ ਜੀ, ਉਰੇ ਆਪਣੇ ਕੋਲ ਸ਼ੂਜ਼ ਸਟਾਰਟਿੰਗ ਹੈ ਜੀ 1000 ਰੁਪਏ ਤੋਂ। ਜੇ ਕਸਟਮਰ ਆਵੇ, ਖੁਸ਼ ਹੋ ਕੇ ਚੀਜ਼ ਲੈ ਕੇ ਜਾਵੇ। ਆਪਣੇ ਕੋਲ ਸ਼ੂਜ਼ ਵੀਰੇ ਉਰੇ ਹੈਗਾ ਨੋਰਮਲ ਤੋਂ ਲੈ ਕੇ ਹਾਈ ਰੇਂਜ ਤੱਕ, ਆਪਣੇ ਕੋਲ ਕੁਆਲਿਟੀ ਅਤੇ ਉਹਦੀ ਗਰੰਟੀ ਸਾਡੀ ਆ। ਬਾਕੀ ਕਸਟਮਰ ਤੁਹਾਨੂੰ ਪਤਾ ਹੀ ਜੇ ਆਉਂਦਾ ਵਾ, ਤੁਹਾਨੂੰ ਦੇਖਦੇ ਹੀ ਹੋ, ਸਾਰੇ ਖੁਸ਼ ਹੋ ਕੇ ਜਾਂਦੇ ਨੇ। ਇਹ ਸ਼ੂਜ਼ ਮੈਂ ਤੁਹਾਨੂੰ ਦਿਖਾ ਦਿੰਦਾ, ਆ ਜਾਓ।
ਬਾਕੀ ਇੱਕ ਵਾਰੀ ਮੇਰੀ ਆਡੀਅੰਸ ਨੂੰ ਪਹਿਲੇ ਇੱਕ ਵਾਰੀ ਤੁਸੀਂ ਸਾਰੇ ਸ਼ੂਜ਼ ਜੋ ਪਏ ਹੋਏ ਆ ਉਹ ਦਿਖਾਓ।
ਇਹ ਵੀਰ ਜੀ, ਇਹ ਆਪਣੇ ਸਟੋਰ ਦੇ ਉਰੇ ਦੇ ਮੈਨੇਜਰ ਨੇ, ਠੀਕ ਹੈ ਜੀ। ਮਤਲਬ ਜਿਹੜਾ ਹਿਸਾਬ ਕਿਤਾਬ ਆ, ਇਹ ਸਾਡੇ ਵੀਰ ਜੀ ਇਹੀ ਦੇਖਦੇ ਨੇ।
ਵੀਰੇ ਦਾ ਨਾਮ ਦੱਸੋ ਭਾਜੀ।
ਵਿਨੇ ਨਾਮ ਆ ਮੁੰਡੇ ਦਾ।
ਵਿਨੇ ਭਾਜੀ ਨੇ, ਉਹ ਇੱਥੇ ਦੇ ਮੈਨੇਜਰ ਨੇ ਔਰ ਜੋ ਇਹਨਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਕੰਮ ਹੁੰਦਾ ਵਾ। ਚਲੋ ਭਾਜੀ, ਸਾਨੂੰ
ਜੇ ਚਾਹ ਪੀਣੀ ਆ ਨਾ, ਇਹਨਾਂ ਨੂੰ ਪੁੱਛ ਕੇ ਪੀਣੀ ਪੈਂਦੀ ਆ।
ਥੋੜੇ ਭਾਜੀ ਨਹੀਂ ਰੌਣਕੀ ਮਜ਼ਾਜ ਦੇ ਵੀ ਨੇ। ਤੇ ਚਲੋ ਆਜੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਸ਼ੂਜ਼ ਦਿਖਾਉਂਦੇ ਹਾਂ ਕੀ ਕੀ ਵੈਰਾਈਟੀ ਭਾਜੀ ਉਹਨਾਂ ਕੋਲ ਪਈ ਹੋਈ ਹੈ।
ਚਲੋ ਆ ਹੁਣ ਤੁਹਾਨੂੰ ਸ਼ੂਜ਼ ਦੱਸੋ ਕਿਹੜੇ ਦੇ,
ਚਲੋ ਆਪਾਂ let's go, ਆਜੋ ਫਟਾਫਟ ਕਰਦੇ ਹਾਂ।
ਆ ਜਾਓ। ਇਹ ਵੀਰੇ ਦੇਖੋ, ਜਿਵੇਂ ਆਹ ਸ਼ੂਜ਼ ਆ ਨਾਈਕੀ ਦਾ, ਇਹ ਨੋਰਮਲ ਰੇਂਜ ਤੋਂ ਵੀਰੇ ਸ਼ੁਰੂ ਹੋ ਜਾਂਦਾ ਵਾ, ਠੀਕ ਆ ਜੀ।
ਓਕੇ,
ਇਹ ਆਉਂਦਾ ਫਸਟ ਦੇ ਵਿੱਚ ਆਉਂਦਾ ਅਤੇ ਆਪਾਂ ਰੇਟ ਇਹਦਾ ਨੋਰਮਲ ਰੱਖਿਆ 1215 ਵਿੱਚ ਵਿੱਚ ਆ। ਕੁਆਲਿਟੀ ਅਤੇ ਕੰਫਰਟ ਦੇਖੋ
12 ਤੋਂ 15 ਦੀ ਰੇਂਜ ਦੇ ਵਿੱਚ ਨਾਈਕੀ ਦਾ ਸ਼ੂ ਹੈ ਔਰ ਬੈਸਟ ਕੁਆਲਿਟੀ ਦੇ ਨਾਲ ਆਪਣੇ ਹਨੀ ਭਾਈ ਦੀ ਸ਼ਾਪ ਦੇ ਉੱਤੇ।
ਵਿਸ਼ਾਲ।
ਇੱਕ ਹੈ ਆ ਲਓ, ਇਹ ਇਹਨੇ ਵੀ ਦੋ ਤਿੰਨ ਪੀਸ ਲਈ।
ਹੋਰ ਦਿਖਾਓ ਭਾਜੀ।
ਆਹ ਦੇਖੋ ਵੀਰੇ, A6 the piece ਆ ਵੀਰੇ।
ਜਿਵੇਂ ਕੋਈ ਬੁਲਬੁਲ ਦਾ ਬੱਚਾ ਹੁੰਦਾ ਹੈ, ਉਸ ਤਰੀਕੇ ਦੇ ਨਾਲ ਹੀ ਬਹੁਤ ਹੀ ਸੋਹਣਾ ਪੀਸ ਹੈ। ਚੈੱਕ ਕਰੋ ਦੋਸਤੋ, ਔਰ ਜ਼ਿਆਦਾ ਤੋਂ ਜ਼ਿਆਦਾ ਵਿਜ਼ਿਟ ਕਰੋ ਹਨੀ ਸੇਠੀ ਭਾਜੀ ਇਹਨਾਂ ਦੀ ਸ਼ਾਪ ਦੇ ਉੱਤੇ। ਭਾਜੀ, ਕਰੀ ਐਡਰੈਸ ਜ਼ਰੂਰ ਸਮਝਾਓ।
ਵੀਰੇ ਐਡਰੈਸ ਹੈਗਾ, ਜੇ ਤੁਸੀਂ ਦਿੱਲੀ ਵਾਲੇ ਪਾਸਿਓਂ ਆਉਂਦੇ ਹੋ ਦੋਰਾਹੇ ਤੋਂ, ਆਪਣਾ ਸਾਹਨੇਵਾਲ ਤੇ ਦੋਰਾਹੇ ਦੇ ਵਿਚਕਾਰ ਆ ਰੈੱਡ ਮੈਂਗੋ ਹੋਟਲ ਆ।
ਓਕੇ,
ਉੱਥੇ ਵੀਰੇ ਫਰੰਟ ਤੇ ਹੀ ਆਪਣੀ ਸ਼ੋਰੂਮ ਆ, ਠੀਕ ਹੈ। ਜੇ ਲੁਧਿਆਣੇ ਤੋਂ ਆਉਂਦੇ ਹੋ ਤਾਂ ਉੱਧਰੋਂ ਸਾਹਨੇਵਾਲ ਤੋਂ 2 ਕਿਲੋਮੀਟਰ ਅੱਗੇ, ਉੱਧਰੋਂ ਰੈੱਡ ਮੈਂਗੋ 2 ਕਿਲੋਮੀਟਰ ਪੈਂਦਾ, ਵਿਚਕਾਰ ਹੀ ਆਪਣਾ ਰੈਸਟੋਰੈਂਟ।
ਬਾਕੀ ਹਨੀ ਭਾਜੀ ਦਾ ਨਾਮ ਲਓ, ਜਿੱਥੇ ਮਰਜ਼ੀ ਦੁਕਾਨ ਤੱਕ ਛੱਡ ਕੇ ਜਾਣਗੇ।
ਆਹ ਲਓ ਵੀਰੇ, ਸਕੈਚਰ ਦਾ ਓਰੀਜਨਲ ਪੀਸ। ਇਹ ਵੀਰੇ ਤੁਹਾਨੂੰ ਦਿੱਤਾ ਸਕੈਚਰ ਦਾ ਪੀਸ। ਇਹ ਨਾ ਇਹ 'ਚ ਤਿੰਨ ਡਿਜ਼ਾਈਨ ਨੇ, ਇਹ 100% ਓਰੀਜਨਲ ਪੀਸ ਆ ਵੀਰੇ। ਇਹ ਤੇ ਕੰਪਨੀ ਦਿੰਦੀ ਆ 20% ਤੇ ਆਪਾਂ ਦਿੰਦੇ 50% ਦੋ ਪੀਸਾਂ ਤੇ ਵੀਰੇ, 100% ਓਰੀਜਨਲ।
ਦੋ ਦੋ ਪੀਸਾਂ ਦੇ ਉੱਤੇ 50 ਆਫ ਆਊਗਾ ਆਪਾਂ ਨੂੰ ਹਨੀ ਭਾਈ ਦੀ ਸ਼ਾਪ ਦੇ ਉੱਤੇ। ਚੈੱਕ ਕਰੋ ਦੋਸਤੋ, ਡਿਜ਼ਾਈਨ ਹੋਰ ਹੈ।
ਆਹ ਡਿਜ਼ਾਈਨ ਦਿਖਾਓ, ਆਰਟੀਕਲ ਤੇ ਤਿੰਨੇ ਆਰਟੀਕਲ ਨੇ ਵੀਰੇ।
ਤਿੰਨ ਆਰਟੀਕਲ ਮਿਲ ਜਾਣਗੇ ਆਪਾਂ ਨੂੰ, ਜਿਹ 'ਚ ਪਹਿਲਾ ਆਪਾਂ ਤੁਹਾਨੂੰ ਦਿਖਾਤਾ ਵਾ, ਸੈਕੰਡ ਆ ਵਾ ਔਰ ਥਰਡ ਤੁਸੀਂ ਚੈੱਕ ਕਰ ਸਕਦੇ ਹੋ, ਔਰ ਬੈਸਟ ਰੇਟ ਦੇ ਉੱਤੇ ਆ।
ਇਸ ਤੋਂ ਬਾਅਦ ਤੁਹਾਨੂੰ ਪਿਊਮਾ ਦਿਖਾਉਂਦੇ ਆ ਵੀਰੇ,
ਹੁਣ ਜਿਹੜਾ ਨੈਕਸਟ ਸ਼ੂ ਹੈ ਦੋਸਤੋ ਤੁਹਾਨੂੰ, ਉਹ ਹੈਗਾ ਪਿਊਮਾ ਦਾ, ਉਹ ਭਾਈ ਦਿਖਾਉਂਦੇ ਨੇ।
ਉਹ ਜੈਨੂਅਨ ਆ, 100% ਓਰੀਜਨਲ ਆ ਪਿਊਮਾ ਦਾ।
ਸਟੋਰ ਵਾਲਾ ਪੀਸ ਵੀਰੇ।
ਸਟੋਰ ਆਰਟੀਕਲ ਆਉਣਗੇ।
ਸਟੋਰ ਆਰਟੀਕਲ ਦੇ ਵਿੱਚ ਹੈ, ਪਿਊਮਾ ਦਾ ਓਰੀਜਨਲ ਪੀਸ ਹੈ ਔਰ
5500 ਤੇ MRP store ਤੇ, ਜਿਵੇਂ ਕਿ ਸਟੋਰ ਤੇ ਇਹਦੇ ਤੇ ਹੈਗੀ ਆ 50, ਉਹਦੇ ਤੇ 30%, ਆਪਣੇ ਕੋਲ 50% ਤੇ ਡਿਸਕਾਊਂਟ ਹੋਊਗਾ।
ਆਪਣੇ ਕੋਲ 50 ਆ।
50 ਆਫ ਦੇ ਵਿੱਚ ਆਪਾਂ ਨੂੰ ਇਸ ਸ਼ਾਪ ਦੇ ਉੱਤੇ ਆਪਾਂ ਮਿਲਣ ਜਾ ਰਿਹਾ ਵਾ। ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਫਿਨਿਸ਼ਿੰਗ ਦੇ ਵਿੱਚ ਹੈਗਾ ਵਾ ਹਨੀ ਭਾਈ ਦੀ ਸ਼ਾਪ ਤੇ।
ਹਲੋ, ਆ ਵੀ 100% ਜੈਨੂਅਨ ਹੈ, ਆ ਵੀ 100% ਜੈਨੂਅਨ ਆ ਪਿਊਮਾ ਦਾ, ਵਿਦ ਬਾਕਸ ਹੋਣਗੇ ਪ੍ਰੋਪਰ, ਵਿਦ ਕੈਰੀ ਬੈਗ ਹੋਊਗਾ। ਜਿਵੇਂ ਕਿ ਇਹਦੇ ਤੇ ਹੁਣ 7000 MRP ਹੈ, ਇਹ ਤੁਹਾਨੂੰ ਆਪਣੇ ਕੋਲ ਮਿਲੂਗਾ 3000 ਰੁਪਏ ਤੇ, ਸਟੋਰ ਤੋਂ ਤੁਹਾਨੂੰ ਮਿਲੂਗਾ 30%।
ਚੈੱਕ ਕਰ ਸਕਦੇ ਹੋ ਦੋਸਤੋ ਤੁਸੀਂ, ਵਿਦ ਬ੍ਰਾਂਡ ਔਰ ਵਿਦ ਕੁਆਲਿਟੀ ਦੇ ਨਾਲ ਹਨੀ ਭਾਈ ਦੀ ਸ਼ਾਪ ਦੇ ਉੱਤੇ ਅੱਜ ਆਪਾਂ ਵਿਜ਼ਿਟ ਕੀਤਾਗਾ। ਮੇਨ ਆਪਾਂ ਵੀ ਜਦੋਂ ਅੱਜ ਪਹੁੰਚੇ, ਆਪਾਂ ਵੀ ਇਹੀ ਚੀਜ਼ ਦੇਖ ਕੇ ਆਏ ਸੀਗੇ ਕਿ ਹਾਂ, ਭਾਜੀ ਨੇ ਜਦੋਂ ਵੀ ਪਾਉਂਦੇ ਬ੍ਰਾਂਡ ਦੇ ਸ਼ੂਜ਼ ਪਾਉਂਦੇ ਨੇ, ਤਾਂ ਉਹੀ ਬ੍ਰਾਂਡਾਂ ਨੂੰ ਦੇਖ ਕੇ ਅੱਜ ਮੈਂ ਪਹੁੰਚਿਆ ਸੀ।
ਬਾ ਕਰ ਲਾ ਹੋਲਡ
ਬਟ ਭਾਈ ਇਹਨਾਂ ਨੇ ਇਹ ਚੀਜ਼ ਸਾਰੀ ਰੀਅਲ ਹੈ ਜੋ ਆਪਾਂ ਦੇਖੀ ਅੱਜ, ਸਾਰੇ ਬ੍ਰਾਂਡ ਭਾਜੀ ਕੋਲ ਮੌਜੂਦ ਨੇ। ਤੇ ਮੇਰੀ ਆਡੀਅੰਸ ਨੂੰ ਇਹੀ ਰਿਕੁਐਸਟ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਜੁੜੋ ਭਾਜੀ ਇਹਨਾਂ ਨਾਲ ਔਰ ਵਧੀਆ ਡੀਲ ਲੈ ਕੇ ਜਾਓ।
ਅੱਗੇ
ਚਲੋ ਤੁਹਾਨੂੰ ਹੋਰ ਦਿਖਾਉਂਦੇ ਆ। ਭਾਜੀ, ਜਿਵੇਂ ਅਸੀਂ ਵੀਡੀਓ ਦੇਖਦੇ ਹਾਂ, ਹਨੀ ਭਾਈ ਦੀ ਵੀਡੀਓ ਹੁੰਦੀਆਂ ਨੇ ਤੇ ਕਾਫੀ ਜਿੱਦਾਂ ਬ੍ਰਾਂਡ ਹੁੰਦੇ ਨੇ, ਉਹਨਾਂ ਦੇ ਬਹੁਤ ਲੋਐਸਟ ਪ੍ਰਾਈਸ ਦੇ ਵਿੱਚ ਤੁਸੀਂ ਵੀਡੀਓ ਪਾਉਂਦੇ ਹੋ, ਉਹ ਦਿਖਾਓ ਸਾਨੂੰ ਪੀਸ ਫਿਰ।
ਹਾਂਜੀ ਜੀ, ਹਲੋ ਜੀ, ਜਿਵੇਂ ਕਿ ਹੁਣ ਆਹ ਚੀਜ਼ ਹੈ ਜੀ, ਇੰਪੋਰਟ ਹੁੰਦੇ ਨੇ ਇਹ, ਚੈੱਕ ਕਰੋ, ਮਾਸਟਰ ਕਾਪੀ ਹੁੰਦੀਆਂ ਨੇ, ਜਿਵੇਂ ਕਿ ਪ੍ਰੋਪਰ ਬ੍ਰਾਂਡਿੰਗ ਹੋਊਗੀ, ਪ੍ਰੋਪਰ ਸਾਰਾ ਕੁਝ ਹੋਊਗਾ, ਟੈਗ ਵਗੈਰਾ ਸਾਰਾ ਪ੍ਰੋਪਰ ਹੋਊਗਾ।
ਓਕੇ,
ਲਓ ਜੀ, ਜਿਵੇਂ ਤੁਸੀਂ ਸਾਡਾ ਪ੍ਰਾਈਸ ਚੈੱਕ ਕਰਦੇ ਹੋ, ਇਹਦਾ ਪ੍ਰਾਈਸ ਬਸ ਓਰੀਜਨਲ ਨਹੀਂ ਗਾ ਜੀ, ਇਹ ਹੁੰਦਾ ਇੰਪੋਰਟ ਹੁੰਦਾ, ਇਹ ਮਾਸਟਰ ਕਾਪੀ ਹੁੰਦੇ ਨੇ, ਉਹ ਚੀਜ਼ ਹੁੰਦਾ ਇੰਪੋਰਟ ਦਾ।
ਇਹ ਜਿਵੇਂ ਕਾਪੀ ਹੈ ਕਿ ਓਰੀਜਨਲ ਹੋਏਗਾ? ਓਕੇ,
ਪ੍ਰੋਪਰ ਬ੍ਰਾਂਡਿੰਗ ਹੋਊਗੀ, ਯਾਨੀ ਕਿ ਹੋਊਗਾ ਉਹੀ ਕੁਛ। ਚਲੋ, ਪ੍ਰੋਪਰ ਸਾਰੀ ਬ੍ਰਾਂਡਿੰਗ ਹੋਊਗੀ।
ਸੋ ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਪੀਸ ਚੈੱਕ ਕਰੋ ਪਹਿਲੇ, ਪੀਸ ਦੀ ਫਿਨਿਸ਼ਿੰਗ, ਪੀਸ ਦਾ ਜੋ ਆਰਟੀਕਲ ਹੈ ਉਹ ਚੈੱਕ ਕਰੋ ਕਿੱਡਾ ਸੋਹਣਾ ਵਾ। ਔਰ ਫਸਟ ਕਾਪੀ ਦੇ ਵਿੱਚ ਆਪਾਂ ਜਿੱਦਾਂ ਕਹਿ ਲਈਏ ਉਹ ਚੀਜ਼ ਹੈ ਔਰ ਬੈਸਟ ਕੁਆਲਿਟੀ ਦੇ ਨਾਲ ਹੈ। ਤੁਸੀਂ ਟੈਗ, ਲੋਗੋ ਵਗੈਰਾ ਚੈੱਕ ਕਰ ਸਕਦੇ ਹੋ ਅੰਦਰ ਤੋਂ ਬਾਹਰ ਤੱਕ। ਬਹੁਤ ਹੀ ਸੋਹਣੇ ਪੀਸ ਹੈ। ਭਾਜੀ, ਹੋਰ ਦਿਖਾਓ ਜੀ।
ਲਓ ਜੀ ਲਓ, ਜਿਵੇਂ ਕਿ ਆਹ ਹੁਣ ਦੇਖੋ ਸਕੈਚਰ ਦਾ ਮਾਡਲ ਹੈ, ਹਲੋ ਚੈੱਕ ਕਰ ਲਓ।
ਸਕੈਚਰ ਦਾ ਮਾਡਲ ਚੈੱਕ ਕਰੋ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ।
ਲਓ ਜੀ,
ਟੈਗ, ਲੋਗੋ ਔਰ ਫਿਨਿਸ਼ਿੰਗ ਵਗੈਰਾ ਸਾਰੀ ਕੁਝ ਤੁਸੀਂ ਦੇਖੋ ਤੁਸੀਂ, ਕਿਉਂਕਿ ਮਤਲਬ ਕਿ ਜੇ ਤੁਸੀਂ ਇੱਧਰ ਆ ਰਹੇ ਹੋ ਸ਼ਾਪ ਦੇ ਉੱਤੇ ਭਾਜੀ ਕੋਲ, ਤਾਂ ਤੁਹਾਨੂੰ ਜੋ ਤੁਸੀਂ ਪੈਸਾ ਖਰਚ ਰਹੇ ਹੋ ਨਾ, ਉਹ ਵੇਸਟ ਨਹੀਂ ਹੈ, ਬਟ ਤੁਹਾਡੀ ਇਨਵੈਸਟਮੈਂਟ ਸਹੀ ਹੈ, ਹਰ ਇੱਕ ਚੀਜ਼ ਦੇ ਉੱਤੇ ਵਧੀਆ ਵਾ।
ਬ੍ਰਾਂਡਿੰਗ ਪ੍ਰੋਪਰ ਉਵੇਂ ਹੋਊਗੀ, ਪ੍ਰੀਮੀਅਮ ਆਰਟੀਕਲ ਨੇ ਪ੍ਰੋਪਰ, ਯਾਨੀ ਕਿ ਫੁੱਲ ਕੁਆਲਿਟੀ ਹੋਊਗੀ। ਆ ਲਓ,
ਪ੍ਰੀਮੀਅਮ ਆਰਟੀਕਲ ਵੀ ਆਪਣੇ ਕੋਲ ਅਵੇਲੇਬਲ ਹੈ ਔਰ ਬੈਸਟ ਚੀਜ਼ ਦੇ ਨਾਲ ਤੁਹਾਨੂੰ ਦੇ ਕੇ ਭੇਜਣਗੇ ਭਾਜੀ ਨਹੀਂ।
ਜੋ ਕੁਛ ਆਪਾਂ ਵੀਡੀਓ 'ਚ ਵੀ ਦਿਖਾਉਂਦੇ ਹਾਂ, ਉਹ ਵੀ ਦਿਖਾਵਾਂਗੇ। ਤਕਰੀਬਨ ਜਿਹੜਾ ਆਪਾਂ ਵੀਡੀਓ 'ਚ ਪਾਉਂਦੇ ਹਾਂ ਕੋਈ 500 ਰੇਂਜ, 750, 1000 ਰੇਂਜ, ਉਹ ਯਾਨੀ ਕਿ ਤਕਰੀਬਨ ਜ਼ਿਆਦਾ ਆਨਲਾਈਨ ਆ।
ਓਕੇ
ਉੱਪਰ ਪ੍ਰੋਪਰ ਸਾਰਾ ਕੁਝ ਵੀਡੀਓ 'ਚ ਮੈਂਸ਼ਨ ਹੁੰਦਾ ਵਾ, ਸਾਰਾ ਕੁਝ ਦੱਸਿਆ ਹੁੰਦਾ।
ਓਕੇ, ਠੀਕ।
ਜਿਵੇਂ ਕਿ ਆਹ ਚੀਜ਼ ਆ ਕੇ ਸਨੀਕਰ, ਪ੍ਰੋਪਰ ਬ੍ਰਾਂਡਿੰਗ ਹੋਊਗੀ।
ਸਨੀਕਰ ਚੈੱਕ ਕਰੋ ਦੋਸਤੋ, ਨਾਈਕੀ ਦਾ, ਨਾਈਕੀ ਏਅਰ
ਹਾਂ ਲਓ,
ਪ੍ਰੋਪਰ ਬ੍ਰਾਂਡਿੰਗ ਦੇ ਨਾਲ ਹੈ। ਔਰ ਪੀਸ ਚੈੱਕ ਕਰੋ, ਰੈੱਡ ਔਰ ਬਲੈਕ ਦਾ, ਵਾਈਟ ਦਾ ਕੰਬੋ ਜੋ ਹੈ ਬਹੁਤ ਹੀ ਸਿਰਾ ਵਾ, ਚੈੱਕ ਕਰੋ। ਹੋਰ ਦਿਖਾਓ ਭਾਜੀ।
ਲਓ ਜੀ ਲਓ, ਆਹ ਲਓ, ਆਹ ਸਾਰਿਆਂ ਨਾਲੋਂ ਹਿੱਟ ਆਰਟੀਕਲ ਨੇ ਅੰਡਰ ਆਰਮਰ ਦਾ। ਇਹ ਸਾਰੇ ਯਾਨੀ ਕਿ ਪ੍ਰੋਪਰ ਇੰਪੋਰਟ ਹੋਣਗੇ, ਉਹ ਸਾਰੀ ਬ੍ਰਾਂਡਿੰਗ ਹੋਊਗੀ। ਹਲੋ ਚੈੱਕ ਕਰੋ, ਪ੍ਰੋਪਰ ਆਰਟੀਕਲ ਦਾ ਨਾਮ ਹੋਊਗਾ, ਪ੍ਰੋਪਰ ਸਾਰੀ ਬ੍ਰਾਂਡਿੰਗ ਹੋਊਗੀ, ਕੱਲਾ ਕੱਲਾ ਟੈਗ, ਯਾਨੀ ਕਿ ਪ੍ਰੋਪਰ ਬ੍ਰਾਂਡਿੰਗ ਹੋਊਗੀ।
ਓਕੇ
ਹਲੋ ਚੈੱਕ ਕਰੋ,
ਦੋਸਤੋ, ਚੈੱਕ ਕਰੋ ਵੀ ਪੀਸ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਜੋ ਕਿ ਕੁਆਲਿਟੀ ਔਰ ਬ੍ਰਾਂਡਿੰਗ ਦੇ ਵਿੱਚ
ਆ ਲਓ, ਆ ਨਾਈਕੀ ਦਾ ਮਾਡਲ ਦੇਖੋ, ਏਅਰ ਦਾ ਪ੍ਰੋਪਰ ਬ੍ਰਾਂਡਿੰਗ, ਯਾਨੀ ਕਿ ਕੋਈ ਇਹ ਨਹੀਂ ਕਰ ਸਕਦਾ ਵੀ ਯਾਨੀ ਕਿ ਉਹ ਪੂਰਾ, ਯਾਨੀ ਕਿ ਇੱਕ ਨੰਬਰ ਕੁਆਲਿਟੀ ਹੋਊਗੀ।
ਚੈੱਕ ਕਰ ਸਕਦੇ ਹੋ। ਨਾਈਕੀ ਦੇ ਵਿੱਚ ਤਾਂ ਦੱਸੋ ਦੋਸਤੋ, ਮੈਨੂੰ ਖੁਦ ਬਹੁਤ ਪਸੰਦ ਆਇਆ ਸ਼ੂ।
ਲਓ ਜੀ, ਆ ਸ਼ੂ ਦਾ weight check ਕਰੋ,
ਆਹ ਸ਼ੂ ਤਾਂ ਮੈਨੂੰ ਖੁਦ ਨੂੰ ਬਹੁਤ ਪਸੰਦ ਆਇਆ।
ਸ਼ੂ।
ਮੇਬੀ ਮੈਂ ਸ਼ਾਇਦ ਜਾਣ ਲੱਗਿਆ ਪਰਚੇਸ ਕਰਕੇ ਲੈ ਕੇ ਜਾਊਂਗਾ ਨਾਲ ਨਾਲ। ਔਰ ਤੁਸੀਂ ਦੇਖ ਸਕਦੇ ਹੋ ਬਲੈਕ ਐਂਡ ਵਾਈਟ the combo ਹੈ, ਬਹੁਤ ਹੀ ਸੋਹਣਾ ਵਾ। ਇਹੋ ਜਿਹੀ ਚੀਜ਼ਾਂ ਤੁਹਾਨੂੰ ਹਨੀ ਸੇਠੀ ਦੀ ਸ਼ਾਪ ਦੇ ਉੱਤੇ ਹੀ ਮਿਲ ਸਕਦੀਆਂ ਨੇ।
ਆ ਲਓ,
ਬਾਕੀ ਤੁਸੀਂ ਵਿਜ਼ਿਟ ਕਰੋ ਜ਼ਿਆਦਾ ਤੋਂ ਜ਼ਿਆਦਾ। ਬਾਕੀ ਮੈਂ ਤੁਹਾਨੂੰ ਲਿੰਕ, ਲੋਕੇਸ਼ਨ, ਹਰ ਇੱਕ ਚੀਜ਼ ਵੀਡੀਓ ਦੇ ਐਂਡ ਦੇ ਵਿੱਚ ਜ਼ਰੂਰ ਦੂੰਗਾ ਔਰ ਭਾਜੀ ਨਾਲ ਵੀ ਮਿਲਵਾਉਂਗਾ। ਭਾਜੀ ਵੀ ਆਪਣੇ ਜੋ ਹੈਗਾ ਵਾ ਦੱਸਣਗੇ ਕਿ ਉਹਨਾਂ ਨੂੰ ਵਧੀਆ ਸਕੀਮ ਦੇ ਸਕਦੇ ਆ, ਜੋ ਆਪਣੀ ਆਡੀਅੰਸ ਹੈ ਜੋ ਦੇਖ ਕੇ ਵੀਡੀਓ ਆ ਰਹੀਆਂ ਨੇ, ਉਹਨਾਂ ਨੂੰ ਵਧੀਆ ਤੋਂ ਵਧੀਆ ਰੇਟ ਦੇ ਵਿੱਚ ਵਧੀਆ ਕੁਆਲਿਟੀ ਦੇ ਨਾਲ ਔਰ ਬੈਸਟ ਆਰਟੀਕਲ, ਲੇਟੈਸਟ ਆਰਟੀਕਲ ਦੇ ਨਾਲ ਭਾਜੀ ਨਵਾਜ ਕੇ ਤੋਰਨਗੇ।
ਲਓ ਜੀ, ਆਹ ਚੈੱਕ ਕਰੋ ਤਾਂ weight ਦੇਖੋ ਕਿੰਨਾ,
ਭਾਜੀ ਇਹ ਤਾਂ weight ਹੀ ਹੈ ਨਹੀਂ।
ਉਹੀ ਤਾਂ ਕਹਿ ਰਹੇ, ਚੈੱਕ ਕਰੋ।
ਲੋਐਸਟ weight ਦੇ ਵਿੱਚ ਤੁਸੀਂ ਸ਼ੂ ਚੈੱਕ ਕਰ ਸਕਦੇ ਹੋ ਔਰ
ਰਨਿੰਗ ਵਗੈਰਾ ਲਈ ਜਿਵੇਂ ਮਰਜ਼ੀ ਪ੍ਰੋਪਰ ਡੇਲੀ ਵੇਅਰ ਵੀ ਪਾਈ ਜਾਣ, ਕੋਈ ਪੈਰ 'ਚ ਪ੍ਰੋਬਲਮ ਨਹੀਂ ਆਊਗੀ, ਪ੍ਰੋਪਰ ਕੰਫਰਟ ਹੋਊਗਾ, ਸੁਪਰ ਕੰਫਰਟ ਹੋਣਗੇ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਟੈਗ ਵਗੈਰਾ ਸਾਰਾ ਕੁਝ ਪ੍ਰੋਪਰਲੀ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ ਬੈਸਟ ਕੁਆਲਿਟੀ ਦੇ ਨਾਲ ਔਰ ਹਨੀ ਭਾਈ ਦੀ ਸ਼ਾਪ ਦੇ ਉੱਤੇ ਤੁਹਾਨੂੰ ਇਹ ਦੇਖਣ ਨੂੰ ਮਿਲੂਗਾ।
ਲਓ ਜੀ, ਇਦਾਂ ਦੇ ਕਲਰ ਦੀ ਡਿਮਾਂਡ ਕੁਝ ਜ਼ਿਆਦਾ। ਲਓ, ਇਹਨਾਂ 'ਚ ਬਹੁਤ ਜ਼ਿਆਦਾ ਕਲਰ ਆਉਂਦੇ ਆ। ਚੈੱਕ ਕਰੋ ਆਰਟੀਕਲ ਦੀ, ਯਾਨੀ ਕਿ ਪ੍ਰੋਪਰ ਫਿਨਿਸ਼ਿੰਗ ਹੋਊਗੀ।
ਇੱਕ ਆਪਾਂ ਨੂੰ ਨਵੀਂ ਚੀਜ਼ ਦੇਖਣ ਨੂੰ ਮਿਲੀ ਆ, ਤੁਸੀਂ ਇਹ ਵੀ ਚੈੱਕ ਕਰ ਸਕਦੇ ਹੋ, ਅਲੱਗ ਹੀ ਕਲਰ ਹੈ। ਮੈਂ ਫਸਟ ਟਾਈਮ ਦੇਖਿਆ ਬਟ ਐਸੇ ਆਰਟੀਕਲ ਹੈ ਜੋ ਐਸੀ ਸ਼ਾਪ ਦੇ ਵਿੱਚ।
ਕਲਰ ਜ਼ਿਆਦਾਤਰ ਨਾ ਕਸਟਮਰ ਦੀ ਡਿਮਾਂਡ ਤੇ ਹੁਣ ਤਕਰੀਬਨ ਜ਼ਿਆਦਾ ਐਵੇਂ ਦੇ ਕਲਰ, ਫੰਕੀ ਜਿਹੀ ਲੁੱਕ ਚੱਲਦੀ ਆ।
ਬਾਕੀ ਨਾਲ ਨਾਲ ਸ਼ਾਪ ਦੇ ਉੱਤੇ ਆ, ਸ਼ਾਪ ਚੱਲ ਰਹੀ ਹੈ, ਨਾਲ ਨਾਲ ਕਸਟਮਰ ਵੀ ਆ ਰਹੇ ਨੇ, ਆਪਾਂ ਉਹਨੂੰ ਵੀ ਨਾਲ ਨਾਲ ਕਵਰ ਕਰ ਰਹੇ ਹਾਂ ਸਾਰਾ ਕੁਝ ਉਹ ਦੇਖਦੇ ਹੋਏ।
ਬਾਕੀ ਆਪਾਂ ਅੱਗੇ ਦਿਖਾ ਦਿੰਦੇ ਹਾਂ ਹੋਰ ਵੈਰਾਈਟੀ ਬਹੁਤ ਆ।
ਬਾਕੀ ਚਲੋ ਹੋਰ ਦਿਖਾਉਂਦੇ ਹਾਂ, ਭਾਜੀ ਆਪਣੇ ਨਾਲ ਨੇ, ਹੋਰ ਆਪਾਂ ਨੂੰ ਆਈਟਮਾਂ ਦਿਖਾਉਂਦੇ ਨੇ। ਚੱਲਦੇ ਆਪਾਂ ਅੰਦਰ ਨੂੰ। ਗਾਇਸ ਚੈੱਕ ਕਰੋ ਭਾਜੀ ਉਹਨਾਂ ਦੀ ਅਚੀਵਮੈਂਟਸ, ਜੋ ਭਾਈ ਉਹਨਾਂ ਨੂੰ ਜਿੱਦਾਂ ਕਹਿ ਦਈਏ ਕਿ ਸਨਮਾਨਿਤ ਕੀਤਾ ਗਿਆ ਵਾ। ਉਹ ਸਾਰੇ ਜੋ ਹੈਗੇ ਉੱਪਰ ਕਬੱਡੀ ਕੱਪ ਹੈਗਾ ਵਾ, ਹੋਰ ਵੀ ਕਾਫੀ ਨੇ, ਤਾਂ ਉਹ ਸਾਰਾ ਕੁਛ ਉੱਤੇ ਲੱਗੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਔਰ ਚਲੋ ਮੈਂ ਤੁਹਾਨੂੰ ਇੱਕ ਵਾਰੀ ਫਿਰ ਵੀ ਘੁੰਮ ਕੇ ਦਿਖਾ ਦਿੰਦਾ ਸ਼ਾਪ ਦੇ ਉੱਤੇ। ਤੇ ਭਾਜੀ ਉਹਨਾਂ ਦੀ ਸ਼ਾਪ ਦੇ ਉੱਤੇ ਇਕੱਲੇ ਨਹੀਂ ਕਿ ਮੈਨ ਜਾਂ ਫੀਮੇਲ ਦੇ ਲਈ ਹੈ, ਬਾਕੀ ਹਰ ਇੱਕ ਤਰ੍ਹਾਂ ਦੇ ਜੋ ਹੈਗੇ ਆ, ਬੱਚਿਆਂ ਦੇ ਲਈ ਹੋ ਗਏ, ਵੱਡਿਆਂ ਦੇ ਲਈ ਹੋ ਗਏ, ਹਰ ਇੱਕ ਤਰ੍ਹਾਂ ਦੇ ਬੰਦੇ ਦੇ ਲਈ ਆਪਾਂ ਨੂੰ ਜਿਹੜੇ ਸ਼ੂਜ਼ ਹੈ, ਸੈਂਡਲਸ ਹੈ, ਸਲੀਪਰਸ ਹੈ, ਉਹ ਸਾਰਾ ਕੁਝ ਮਿਲੂਗਾ।
ਬੱਚੇ ਦਾ ਸਾਰਾ ਕੁਛ
ਬਾਕੀ ਭਾਜੀ ਸ਼ਾਪ ਚੱਲ ਰਹੀ ਹੈ ਇਸ ਟਾਈਮ ਤੇ ਕਸਟਮਰ ਖੜੇ ਨੇ ਸਾਰੇ ਇੱਥੇ, ਜੋ ਆਪਣਾ ਪਰਚੇਜ਼ ਕਰ ਰਹੇ ਆ ਸ਼ੂਜ਼ ਬੈਲੀ ਜੋ ਵੀ ਚਾਹੀਦਾ ਵਾ, ਲੇਡੀਜ਼ ਦੇ ਲਈ ਚਾਹੀਦਾ ਹੋਵੇ, ਲੇਡੀਜ਼ ਦੇ ਲਈ ਵੀ ਅਲੱਗ ਤੋਂ ਉਹਨਾਂ ਨੇ ਸੈਕਸ਼ਨ ਬਣਾਇਆ ਹੋਇਆ ਵਾ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਇਸ ਭਾਜੀ ਨਹੀਂ ਬੈਠੇ ਹੋਏ ਨੇ ਉੱਧਰ ਤੇ ਥੋੜਾ ਬਿਜ਼ੀ ਨੇ, ਆਪਾਂ ਕਰਦੇ ਭਾਜੀ ਉਹਨਾਂ ਨਾਲ ਵੀ ਗੱਲ।
ਹਾਂਜੀ ਵੀਰੇ, ਇੱਧਰ ਹੋ ਜਾਓ ਮਾੜਾ ਜਿਹਾ।
ਭਾਜੀ ਨਹੀਂ ਬੈਠੇ ਹੋਏ, ਉਹਨਾਂ ਨਾਲ ਵੀ ਗੱਲ ਕਰਦੇ ਆਪਾਂ ਥੋੜ੍ਹੀ ਦੇਰ ਤੱਕ। ਤੇ
ਅੱਗੇ ਆ ਯਾਰ।
ਬਾਕੀ ਹਨੀ ਭਾਈ ਦਾ ਆਪਾਂ ਦਿਲੋਂ ਧੰਨਵਾਦ ਵੀ ਕਰਦੇ ਕਿ ਭਾਈ ਨੇ ਆਪਾਂ ਨੂੰ ਮੌਕਾ ਦਿੱਤਾ। ਉਹ ਕਿਹੜੇ ਆਰਟੀਕਲ ਹੈ, ਬੱਚਿਆਂ ਲਈ ਹੋ ਗਏ, ਲੇਡੀਜ਼ ਦੇ ਲਈ ਹੋ ਗਏ, ਉਹਦੇ ਅਕੋਰਡਿੰਗ ਸਾਨੂੰ ਦਿਖਾਓ।
ਕਿ ਜਿਵੇਂ ਆਪਾਂ ਤੁਹਾਨੂੰ ਉਹੀ ਕਹਿ, ਆ ਲਓ ਆ ਲਓ, ਇਹ ਯੂਨੀਸੈਕਸ ਆ ਜਾਂਦੇ ਨੇ, ਬੱਚੇ ਵੀ ਪਾ ਸਕਦੇ ਆ, ਗਰਲਿਸ਼ ਵੀ ਚੱਲ ਸਕਦੇ ਆ।
ਓਕੇ,
ਆਰਟੀਕਲ ਸਾਰੇ ਪ੍ਰੋਪਰ, ਇਹ ਵੀ ਪ੍ਰੋਪਰ ਨਾਈਕ ਦੇ, ਯਾਨੀ ਕਿ ਇੰਪੋਰਟ ਨੇ ਸਾਰੇ। ਆ ਲਓ, ਚੈੱਕ ਕਰੋ, ਪ੍ਰੋਪਰ ਬ੍ਰਾਂਡਿੰਗ ਹੋਊਗੀ, ਵਿਦ ਆਰਟੀਕਲ ਦਾ ਨੇਮ ਹੋਊਗਾ, ਚੈੱਕ ਕਰ ਲਓ।
ਸੋ ਗਾਇਸ ਚੈੱਕ ਕਰ ਸਕਦੇ ਹੋ ਤੁਸੀਂ, ਇਹ ਵੀ ਆਰਟੀਕਲ ਜੋ ਆਪਣੇ ਕੋਲ ਬੱਚਿਆਂ ਦੇ ਲਈ ਹੋ ਗਏ, ਲੇਡੀਜ਼ ਦੇ ਲਈ ਹੋ ਗਏ, ਮਤਲਬ ਹਰ ਇੱਕ ਏਜ ਦੇ ਲਈ, ਹਰ ਇੱਕ ਜੈਂਡਰ ਦੇ ਲਈ ਆਪਣੇ ਕੋਲ ਜੋ ਹੈਗਾ ਆਰਟੀਕਲ ਆਪਾਂ ਨੂੰ ਇੱਥੇ ਇਸ ਸ਼ਾਪ ਦੇ ਉੱਤੇ ਮਿਲਣਗੇ ਔਰ ਬਹੁਤ ਹੀ ਸੋਹਣੇ ਆਰਟੀਕਲ ਦੇ ਵਿੱਚ ਔਰ ਵਧੀਆ ਕੁਆਲਿਟੀ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੈ।
ਜਿਵੇਂ ਕਿ ਅਲੱਗ-ਅਲੱਗ ਕਲਰ ਕੰਟਰਾਸਟ ਆ ਜਾਣਗੇ।
ਚੈੱਕ ਕਰ ਸਕਦੇ ਹੋ, ਨਾਈਕੀ ਦਾ ਸ਼ੂ ਹੈ ਔਰ ਵਿਦ ਟੈਗ ਹੈ। ਨਾਰਮਲੀ ਸ਼ੂਜ਼ ਦਾ ਟੈਗ ਨਹੀਂ ਹੁੰਦਾ, ਪ੍ਰੋਪਰ ਭਾਈ ਉਹਨਾਂ ਦੀ ਸ਼ਾਪ ਦੇ ਉੱਤੇ ਟੈਗ ਦੇ ਨਾਲ ਆਪਾਂ ਨੂੰ ਇਹ ਮਿਲੂਗਾ। ਚੈੱਕ ਕਰ ਸਕਦੇ ਹੋ ਦੋਸਤੋ, ਜੋ ਕਿ ਅੰਦਰ ਵੀ ਜੋ ਹੈ ਪ੍ਰਿੰਟਿੰਗ ਦੇ ਨਾਲ ਆਪਣੇ ਕੋਲ ਅਵੇਲੇਬਲ ਹੈ।
ਲਓ ਜੀ, ਪ੍ਰੋਪਰ ਸਾਰੀ ਬ੍ਰਾਂਡਿੰਗ ਹੋਊਗੀ ਪ੍ਰੋਪਰ, ਯਾਨੀ ਕਿ ਪ੍ਰੋਪਰ ਸਾਰਾ ਕੁਝ ਲੱਗਿਆ ਹੋਊਗਾ, ਕੋਈ ਐ ਨਹੀਂ ਹੋਊਗਾ ਵੀ ਕਾਪੀ ਵਗੈਰਾ, ਯਾਨੀ ਕਿ ਪ੍ਰੋਪਰ ਜੈਨੂਅਨ ਟਾਈਪ ਹੀ ਹੋਣਗੇ। ਚੈੱਕ ਕਰ ਲਓ,
ਜੈਨੂਅਨ ਆਰਟੀਕਲ ਦੇ ਵਿੱਚ ਵਿਦ ਬ੍ਰਾਂਡਿੰਗ ਔਰ ਟੈਗ ਵਗੈਰਾ, ਸਾਰੀ ਜੋ ਫਿਨਿਸ਼ਿੰਗ ਹੈ ਪ੍ਰੋਪਰ ਹੋਏਗੀ ਔਰ ਵਧੀਆ ਕੁਆਲਿਟੀ ਦੇ ਵਿੱਚ ਲੌਂਗ ਲਾਈਫ ਸ਼ੂਜ਼ ਮਿਲਣਗੇ ਆਪਾਂ ਨੂੰ ਇਸ ਸ਼ਾਪ ਦੇ ਉੱਤੇ।
ਕੁਆਲਿਟੀ ਬੈਸਟ ਹੋਊਗੀ ਸਾਰਿਆਂ ਦੀ। ਆ ਲਓ, ਯਾਨੀ ਕਿ ਸਾਰਾ ਬਾਕੀ ਦਿਖਾਤਾ ਵੀਰੇ ਨੇ ਤੁਹਾਨੂੰ ਪਹਿਲਾਂ ਵੀ, ਡਿਸਪਲੇ ਵਗੈਰਾ ਕੀਤੀ ਹੈ। ਆ ਲਓ, ਯਾਨੀ ਕਿ ਪ੍ਰੋਪਰ ਕੁਆਲਿਟੀ ਸਾਰੀ ਆਪਣੇ ਕੋਲ ਵਧੀਆ ਹੀ ਹੋਊਗੀ।
ਔਰ ਬੇਬੀ ਪਿੰਕ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਬਲੈਕ ਔਰ ਪਿੰਕ ਦਾ ਕੰਬੋ ਹੈ ਜੋ, ਤੁਸੀਂ ਇਸ ਚੀਜ਼ ਨੂੰ ਵੀ ਚੈੱਕ ਕਰੋ ਦੋਸਤੋ। ਔਰ ਪ੍ਰੋਪਰ ਟੈਗ ਔਰ ਚੋਇਸ ਕੀਤੇ ਆਰਟੀਕਲ ਹੈ। ਇਹ ਨਹੀਂ ਹੈਗਾ ਕਿ ਆਪਣੇ ਕੋਲ ਜੋ ਹੈਗਾ ਜਿੱਦਾਂ ਆਏ ਕੁਛ ਨਵੀਂ ਜਿਹੀ ਚੀਜ਼ ਦੇਖਣ ਨੂੰ ਮਿਲੂਗੀ। ਇਹ ਨਹੀਂ ਹੈਗਾ ਕਿ ਕੋਈ ਆਰਟੀਕਲ ਐਸਾ ਹੈ ਕਿ ਜੇ ਤੁਹਾਨੂੰ ਦੇਖ ਕੇ ਪਸੰਦ ਨਾ ਆਵੇ। ਹਰ ਇੱਕ ਆਰਟੀਕਲ ਤੁਹਾਨੂੰ ਅੱਛਾ ਲੱਗੇਗਾ ਔਰ ਵਧੀਆ ਲੱਗੇਗਾ, ਤੁਸੀਂ ਕੋਸ਼ਿਸ਼ ਕਰੋਗੇ ਉਹਨੂੰ ਖਰੀਦਣ ਦੀ।
ਲਓ ਜੀ, ਜਿਵੇਂ ਕਿ ਹੁਣ ਆਪਣੇ ਕੋਲ ਇਹ ਖਾਸ ਵੀ ਹੈਗਾ ਵਾ, ਜਿਵੇਂ ਕਿ ਆਪਣੇ ਕੋਲ ਫੈਮਿਲੀ ਵਗੈਰਾ ਆਉਂਦੀ ਹੈ, ਬੱਚੇ ਜਿੱਦ ਪੈ ਜਾਂਦੇ ਨੇ, ਸ਼ੂ ਸਾਰੇ ਪ੍ਰੋਪਰ ਨਵੇਂ ਆਰਟੀਕਲ ਹੀ ਹੋਣਗੇ।
ਓਕੇ,
ਆ ਲਓ, ਆਹ ਪ੍ਰੋਪਰ ਆਏ ਆ, ਇੱਥੋਂ ਲੂਜ਼ ਹੋਣਾ, ਇੱਥੋਂ ਟਾਈਟ ਹੋਣਾ। ਲਓ ਜੀ, ਸਾਰੀ ਯਾਨੀ ਕਿ ਪੂਰੀ ਡਿਫਰੈਂਟ ਆਰਟੀਕਲ ਹੋਣਗੇ, ਕੋਈ ਇਹ ਨਹੀਂ ਹੋਊਗਾ ਯਾਨੀ ਜਨੇ ਖਨੇ ਸਟੋਰ ਤੋਂ ਮਿਲੂਗਾ। ਆਪਣੇ ਕੋਲ ਪ੍ਰੋਪਰ ਉਹੀ ਚੀਜ਼ਾਂ ਹੋਣਗੀਆਂ ਜਿਹੜੀਆਂ ਪ੍ਰੋਪਰ ਇੰਪੋਰਟ ਹੋਣਗੀਆਂ,
ਸੋ ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ, ਜੋ ਕਿ ਆਪਾਂ YouTube, Instagram ਵਗੈਰਾ ਦੇ ਉੱਤੇ ਦੇਖਦੇ ਹਾਂ, ਉਹ ਸਾਰੇ ਆਰਟੀਕਲ ਆਪਾਂ ਨੂੰ ਜੋ ਆ ਹਨੀ ਭਾਈ ਦੀ ਸ਼ਾਪ ਦੇ ਉੱਤੇ ਅਵੇਲੇਬਲ ਮਿਲਣਗੇ।
ਸਾਰੇ ਨਵੇਂ ਆਰਟੀਕਲ ਹੋਣਗੇ।
ਔਰ ਜਦੋਂ ਆਣਾ ਵਾ, ਭਾਜੀ ਇਹਨਾਂ ਨੂੰ ਜ਼ਰੂਰ ਮਿਲਣਾ ਵਾ, ਪ੍ਰੋਪਰ ਤੁਹਾਨੂੰ ਸਾਰੀ ਡਿਟੇਲਿੰਗ ਦੇ ਨਾਲ ਜੋ ਸ਼ੂ ਦੇਣਗੇ।
ਠੀਕ ਹੈ,
ਬਾਕੀ ਬਹੁਤ ਵਧੀਆ ਰੇਟ ਦੇ ਵਿੱਚ ਆਪਾਂ ਨੂੰ ਵਧੀਆ ਚੀਜ਼ਾਂ ਮਿਲਣ ਜਾ ਰਹੀਆਂ ਨੇ। ਬਾਕੀ ਭਾਜੀ, ਹੋਰ ਕੁਝ ਦਿਖਾਓ।
ਆਰਟੀਕਲ ਸਾਰੇ ਤਕਰੀਬਨ ਲੱਗੇ ਹੋਏ ਨੇ ਜੀ, ਯਾਨੀ ਕਿ ਹੋਰ ਬਥੇਰੇ ਮਿਲ ਜਾਣਗੇ। ਬਾਕੀ ਆਪਾਂ ਵੀਰੇ ਨਾਲ ਕਰ ਲਓ,
ਆਪਣੇ ਕੋਲ ਆਲਮੋਸਟ ਸਾਰੇ ਜਿੱਦਾਂ ਹੋ ਗਿਆ ਮੇਲ, ਫੀਮੇਲ, ਜਿੱਦਾਂ ਬੱਚੇ, ਵੱਡੇ, ਸਾਰਿਆਂ ਦੇ ਲਈ ਆਪਣੇ ਕੋਲ।
ਸਭ ਕੁਝ ਅਵੇਲੇਬਲ ਹੋਊਗਾ। ਬੱਚੇ ਦਾ ਲੈ ਕੇ ਸਾਲ ਦੇ ਬੱਚੇ ਤੋਂ ਲੈ ਕੇ 10-12 ਸਾਲ ਦੇ ਬੱਚੇ ਤੋਂ ਲੈ ਕੇ ਜੈਂਟਸ 'ਚ ਪ੍ਰੋਪਰ ਵੈਰਾਈਟੀ ਮਿਲੂਗੀ, ਲੇਡੀਜ਼ 'ਚ ਪ੍ਰੋਪਰ ਵੈਰਾਈਟੀ ਮਿਲੂਗੀ।
ਓਕੇ,
ਬਾਕੀ ਕੋਈ ਆਪਾਂ ਇਹ ਨਹੀਂ ਕਹਿ ਰਹੇ ਵੀ ਆਪਾਂ ਉਹੀ ਛੱਡ ਰਹੇ ਹਾਂ। ਬਾਕੀ ਦੇਖ ਲਓ ਤੁਸੀਂ, ਸਾਡੇ ਸਾਹਮਣੇ ਕਸਟਮਰ ਲੱਗਿਆ ਵਾ, ਦੇਖ ਸਕਦੇ ਹੋ ਤੁਸੀਂ ਸਾਰੇ, ਵੀਰਾ ਵੀ ਆਪ ਹੈਗਾ, ਸਾਰੀ ਡੀਲਿੰਗ ਚੱਲਦੀ ਆ।
ਇੱਕ ਵਾਰੀ ਤੁਸੀਂ ਸਾਰੀ ਸ਼ਾਪ ਘੁੰਮ ਕੇ ਦਿਖਾ ਦਿਓ। ਕੈਮਰਾਮੈਨ ਨੂੰ ਵੀ ਰਿਕੁਐਸਟ ਹੈ ਕਿ
ਮੁੰਡੇ ਆਪਣੇ ਸਾਰੇ ਪ੍ਰੋਪਰ ਵਧੀਆ ਨੇ, ਸਾਰੇ ਬਹੁਤ ਵਧੀਆ ਡੀਲ ਕਰਦੇ ਨੇ, ਭਰਾਵਾਂ ਵਾਂਗੂ ਸਾਡਾ ਸਾਰਿਆਂ ਦਾ ਰਹਿਣਾ ਵਾ।
ਸਾਰਾ ਤੁਸੀਂ ਦੇਖ ਸਕਦੇ ਹੋ, ਸ਼ਾਪ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਤੁਹਾਨੂੰ ਸ਼ੂਜ਼, ਸੈਂਡਲ ਵਗੈਰਾ ਸਭ ਕੁਝ ਮਿਲਣਗੇ ਔਰ ਲੋਕ ਵਿਜ਼ਿਟ ਕਰ ਰਹੇ ਆ। ਵਧੀਆ ਰੇਟ ਦੇ ਵਿੱਚ, ਵਧੀਆ ਕੁਆਲਿਟੀ ਦੇ ਵਿੱਚ ਆਪਾਂ ਨੂੰ ਜੋ ਸਮਾਨ ਮਿਲ ਰਿਹਾ ਵਾ।
ਪ੍ਰੋਪਰ ਮੁੰਡੇ ਸਾਡੇ ਸਾਰੇ ਵਧੀਆ ਡੀਲਿੰਗ ਕਰਦੇ ਆ।
ਹਨੀ ਭਾਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਨੂੰ ਇੱਥੇ ਬੁਲਾਇਆ ਔਰ ਬਹੁਤ ਤੁਸੀਂ ਮਾਣ ਬਖਸ਼ਿਆ ਸਾਨੂੰ।
ਧੰਨਵਾਦ ਤੁਹਾਡਾ ਬਹੁਤ ਬਹੁਤ ਤੁਸੀਂ ਪਹੁੰਚਣ ਦਾ। ਨਹੀਂ ਨਹੀਂ, ਸਾਡਾ ਫਰਜ਼ ਬਣਦਾ, ਤੂੰ ਪੰਜਾਬੀ ਭਰਾ ਸਾਡਾ।
ਤੇ ਮੈਂ ਲੁਧਿਆਣੇ ਤੋਂ ਆਇਆ ਵਾਂ ਭਾਜੀ, ਤੇ Sacher Anmol ਆਪਣਾ ਚੈਨਲ ਹੈ YouTube ਦੇ ਉੱਤੇ।
ਜੀ। ਗੁੱਡ ਗੁੱਡ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਔਰ ਬੜਾ ਮਨ ਸੀਗਾ ਭਾਜੀ ਤੁਹਾਨੂੰ ਮਿਲਣ ਦਾ ਔਰ ਤੁਹਾਡੀ ਸ਼ਾਪ ਤੇ ਆਉਣ ਦਾ।
Thank you.
Actually ਮੈਂ ਅੱਜ ਆਇਆ ਤਾਂ ਸੀਗਾ ਕਿ ਆਪਣੇ ਫਾਦਰ ਸਾਹਿਬ ਦੇ ਲਈ ਬੂਟ ਪਰਚੇਜ਼ ਕਰਨ ਦੇ ਲਈ।
ਅੱਛਾ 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 ਅੱਛਾ।
ਮੈਨੂੰ ਇਹ ਸੀਗਾ ਚਲੋ ਨਾਲ ਦੀ ਨਾਲ ਭਾਜੀ ਉਹਨਾਂ ਨੂੰ ਵੀ ਮਿਲ ਕੇ ਜਾਵਾਂਗੇ।
ਨਹੀਂ ਨਹੀਂ, ਜ਼ਰੂਰ ਭਾਜੀ, ਜ਼ਰੂਰ।
ਤੇ ਕਾਫੀ ਵੀਡੀਓਜ਼ ਤੁਹਾਡੀਆਂ ਦੇਖਦੇ ਆ, ਬਹੁਤ ਹੀ ਵਧੀਆ ਰੇਟ ਦੇ ਵਿੱਚ ਭਾਜੀ ਤੁਸੀਂ ਸ਼ੂਜ਼ ਵਗੈਰਾ ਪਾਉਂਦੇ ਹੋ। ਤੇ ਸਾਡੀ ਆਡੀਅੰਸ ਨੂੰ ਦੱਸੋ ਭਾਜੀ, ਆਪਣੇ ਕੋਲ ਕੀ ਕੀ ਚੀਜ਼ਾਂ ਜੋ ਹੈ ਆਪਾਂ ਨੂੰ ਮਿਲ ਜਾਣਗੀਆਂ?
Thank you ਭਾਜੀ। ਸਾਡੇ ਕੋਲ ਪਹਿਲਾਂ ਅਸੀਂ ਇਕੱਲਾ ਜੈਂਟਸ ਦਾ ਕੰਮ ਕਰਦੇ ਸੀ, ਆਨਲਾਈਨ ਇਕੱਲਾ ਜੈਂਟਸ ਦਾ ਕਰਦੇ ਸੀ। ਹੁਣ ਸਾਡੇ ਕੋਲ ਕੰਪਲੀਟ ਫੈਮਿਲੀ ਸਟੋਰ ਆ। ਜ਼ਿਆਦਾਤਰ ਅਸੀਂ ਰਿਟੇਲ ਕਰਦੇ ਆ। ਸਾਹਨੇਵਾਲ ਗੋਲਡਨ ਹੱਟ ਜਿਹੜਾ ਰਾਣਾ ਜੀ ਦਾ ਹੈਗਾ, ਉਹਦੇ ਬਾਹਰ ਸਾਡੇ ਸਟੋਰ ਨੇ, 5-6 ਸਟੋਰ ਇਕੱਠੇ ਹੀ ਨੇ। ਬੈਕਐਂਡ ਤੇ ਵੀ ਵਧੀਆ ਵਾ। ਉੱਥੇ ਤੁਹਾਨੂੰ ਨਿਊ ਬੋਰਨ ਬੇਬੀ ਤੋਂ ਲੈ ਕੇ ਓਲਡ ਏਜ ਤੱਕ ਸਾਰਾ ਕੁਝ ਮਿਲ ਜੂਗਾ। ਔਰ ਜ਼ਿਆਦਾ ਕੰਮ ਸਾਡਾ ਸ਼ਿਪਿੰਗ ਦਾ, ਉਹਦੀਆਂ ਅਸੀਂ ਵੀਡੀਓਜ਼ ਕਰਦੇ ਹਾਂ, ਉਹ ਅਸੀਂ ਕੋਰੀਅਰ ਲਗਾਉਂਦੇ ਹਾਂ। ਔਰ ਇੱਕ 2-4 ਦਿਨ ਦੇ ਵਿੱਚ ਅਸੀਂ ਖੰਨੇ ਵੀ ਸੈਟਅਪ ਲਾਇਆ। ਮੇਰੇ ਆਪਣੇ 3-4 ਸਟੋਰ ਹੈਗੇ ਹੁਣ। ਔਰ ਮੈਂ ਇੱਕ ਆਪਣਾ ਜਿਹੜੇ ਮੁੰਡੇ ਨਵਾਂ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨਾਲ ਰਲ ਕੇ ਅਸੀਂ ਆਪਣਾ ਕੋਲੈਬੋਰੇਟ ਦੇ ਵਿੱਚ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਇਹ ਤਾਂ ਚੀਜ਼ਾਂ ਚੱਲਦੀਆਂ ਰਹਿੰਦੀਆਂ, ਗਾਹਕ ਤਾਂ ਹੋਣਗੇ ਹੀ ਦੁਕਾਨ ਤੇ।
ਨਹੀਂ ਨਹੀਂ, ਬਿਲਕੁਲ
ਕੋਲੈਬੋਰੇਟ ਦੇ ਵਿੱਚ ਅਸੀਂ ਕੰਮ ਕਰਨਾ ਸ਼ੁਰੂ ਕੀਤਾ। ਉਹ ਕੋਈ 5, 7, 10 ਲੱਖ ਰੁਪਏ ਲੈਂਦੇ ਨਹੀਂ ਅਸੀਂ, ਉਹ ਬਹੁਤ ਨੋਮੀਨਲ ਜਿਹੇ ਚਾਰਜੇਸ ਆ। ਉਹਦੇ ਵਿੱਚ ਤੁਹਾਨੂੰ ਅਸੀਂ ਆਪਣਾ ਨਾਮ, ਮੰਨ ਲਓ ਉਹਦੇ 'ਚ ਕੀ ਹੁੰਦਾ ਵੀ ਇੱਕ ਬੰਦਾ ਸਿਸਟਮ 'ਚ ਵੜਿਆ ਹੋਇਆ, ਤੁਹਾਨੂੰ ਉਹ ਚੀਜ਼ਾਂ ਸਾਰੀਆਂ ਅਸੀਂ ਪ੍ਰੋਵਾਈਡ ਕਰਵਾ ਦਿੰਨੇ ਆ। ਅਸੀਂ ਤੁਹਾਨੂੰ ਗੱਡੀ 'ਚ ਬਿਠਾ ਕੇ ਦੂਜਾ ਗੇਅਰ ਪਾ ਕੇ ਛੱਡ ਦੇਣਾ। ਅੱਗੇ ਤੁਹਾਡੀ ਮਰਜ਼ੀ ਆ ਵੀ ਤੁਸੀਂ ਕਿੱਦਾਂ ਉਹਨੂੰ ਚਲਾਉਂਦੇ ਹੋ, ਹੈਂਡਲ ਕਰਦੇ ਹੋ ਨਾ, ਕਿੱਦਾਂ ਨਹੀਂ ਕਰਦੇ। ਪਰ ਅਸੀਂ ਸਮਾਨ ਵੇਚਣ ਤੋਂ ਬਾਅਦ ਕੋਈ ਮੁੱਕਰਦੇ ਨਹੀਂ ਹੈਗੇ। ਜੇ ਕੋਈ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਅਸੀਂ as a brother, as a human being ਤੁਹਾਡੇ ਨਾਲ ਖੜੇ ਹਾਂ। ਇਸ ਟਾਈਮ ਵੀ ਅਸੀਂ 5 ਉਹਦੇ ਵਿੱਚ ਆਪਣਾ 5 ਕੋਲੈਬੋਰੇਸ਼ਨ ਦੇ ਵਿੱਚ ਸਟੋਰ ਓਪਨ ਕਰ ਚੁੱਕੇ ਹਾਂ। ਮੋਗਾ ਹੈਗਾ, ਹੁਸ਼ਿਆਰਪੁਰ ਹੈਗਾ, ਨਕੋਦਰ ਹੈਗਾ ਤੇ ਆਪਣਾ ਸਰਹੰਦ ਹੈਗਾ। ਇਹ ਹੈਗੇ ਕੋਲੈਬੋਰੇਸ਼ਨ ਚ ਸਟੋਰ। ਮੇਰੇ ਆਪਣੇ 4 ਸਟੋਰ ਹੈ ਜੀ, 2 ਪਾਇਲ ਦੇ ਵਿੱਚ ਨੇ, ਇੱਕ ਆਸਾਨੇਵਾਲ ਦੇ ਵਿੱਚ ਆਊਟਲੈਟ ਗੁਰੂ ਸਾਹਿਬ ਨੇ ਬਖਸ਼ਿਆ, ਇੱਕ ਹੋਰ ਖੰਨੇ ਅਸੀਂ ਕੱਲ ਕਰਿਆ ਡਨ, ਉਹ ਵੀ ਵਿਦਇਨ 2 ਔਰ 4 ਡੇ ਦੇ ਵਿੱਚ ਅਸੀਂ ਓਪਨ ਕਰ ਦਾਂਗੇ।
ਬਾਕੀ ਪਰਮਾਤਮਾ ਵਾਹਿਗੁਰੂ ਅੱਗੇ ਇਹੀ ਅਰਜ਼ ਹੈ ਕਿ ਭਾਜੀ ਦੇ ਹੋਰ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ। ਬਸ ਇਹ ਗੱਲ ਕਹਿੰਦੇ ਆ ਮੇਨ ਤਾਂ ਵੀ ਦੇਖੋ, ਜੋ ਵੀ ਸਾਨੂੰ ਅਰਨਿੰਗ ਹੁੰਦੀ ਆ, ਅਸੀਂ ਉਹਦੇ ਵਿੱਚੋਂ 5% ਐਜ਼ ਅ ਡੋਨੇਸ਼ਨ ਲਾ ਲਓ, ਸਟੱਡੀ ਵਾਸਤੇ ਲਾ ਲਓ, ਗਰੋਸਰੀ ਵਾਸਤੇ ਲਾ ਲਓ ਜਾਂ ਮੈਡੀਸਿਨ ਵਾਸਤੇ ਲਾ ਲਓ। 3 ਸਾਲ ਹੋ ਚੁੱਕੇ ਆ, ਜੋ ਵੀ ਅਸੀਂ ਇੱਥੋਂ ਕਮਾਉਂਦੇ ਆ ਉਹਦੇ ਵਿੱਚੋਂ 5% ਕੱਢ ਕੇ ਅਸੀਂ ਜੋ YouTube, Facebook ਤੋਂ ਵੀ ਸਾਨੂੰ ਅਰਨਿੰਗ ਹੁੰਦੀ ਹੈ ਜਾਂ ਅਸੀਂ ਕਿਸੇ ਦੀ ਪ੍ਰਮੋਸ਼ਨ ਵੀ ਕਰਦੇ ਆ, ਉਹ ਅਸੀਂ ਇਸੇ ਲਈ ਹੀ ਯੂਜ਼ ਕਰਦੇ ਆ, ਕਿਉਂਕਿ ਸਾਡੇ ਕੋਲ ਮਤਲਬ ਕਮਾਈ ਦਾ ਸਾਧਨ ਹੋਰ ਬੂਟ ਹੈਗੇ ਨੇ, ਹਨਾ। ਜਿਵੇਂ ਬਾਕੀ ਸਾਡੇ ਬਲੌਗਰ ਭਰਾ ਨੇ, ਉਹਨਾਂ ਦਾ ਬਿਜ਼ਨਸ ਇਹ ਹੁੰਦਾ, ਮੇਰਾ ਇਹ ਬਿਜ਼ਨਸ ਨਹੀਂ ਹੈਗਾ। ਮੇਰਾ ਬਿਜ਼ਨਸ ਸ਼ੂਜ਼ ਦਾ, ਮੇਰਾ ਵਲੌਗਿੰਗ 'ਚ ਲਾ ਲਓ ਜਾਂ ਮੰਨ ਲਓ ਵੀਰੇ ਆਪਣਾ ਪ੍ਰਮੋਸ਼ਨ ਬਿਜ਼ਨਸ ਨਹੀਂ ਹੈਗਾ। ਫਿਰ ਜੋ ਉਹ 'ਚੋਂ ਮੈਨੂੰ ਮਿਲਦਾ ਆ, ਇੰਨੇ ਇਨਾਮ ਮਿਲੇ ਹੋਏ ਨੇ ਤੁਹਾਡੇ ਸਾਹਮਣੇ, ਬਹੁਤ ਘੱਟ ਨੇ, ਹਨਾ।
ਬਿਲਕੁਲ।
ਉਹ ਲੱਗੇ ਤੁਸੀਂ ਕੈਮਰਾ ਲਾ ਕੇ ਦਿਖਾਓ ਮਾੜਾ ਜਿਹਾ। ਇਹ ਸਾਡੀ ਅਰਨਿੰਗ ਹੈ। ਇਹ ਕੋਈ ਸਾਡੇ ਅਸੀਂ ਰਾਹੇ ਤੋਂ ਮੈਂ ਰਹਿਣਾ, ਆਲੇ ਦੁਆਲੇ ਦਾ ਸ਼ਾਇਦ ਹੀ ਕੋਈ ਪਿੰਡ ਬਚਿਆ ਹੋਵੇ ਵੀ ਜਿੱਥੋਂ ਮੈਨੂੰ ਸਨਮਾਨ ਨਾ ਮਿਲਿਆ ਹੋਵੇ। ਇਹ ਬਹੁਤ ਵੱਡੀਆਂ ਗੱਲਾਂ ਨੇ, ਗੱਡੀਆਂ, ਕਾਰਾਂ, ਪੈਸੇ, ਸੋਨਾ, ਇਹ ਚੀਜ਼ਾਂ ਮੂਹਰੇ ਬਹੁਤ ਘੱਟ ਰਹਿ ਜਾਂਦਾ। ਜਦੋਂ ਤੁਹਾਨੂੰ 500 ਹਜ਼ਾਰ ਬੰਦੇ ਦੇ ਵਿੱਚ ਉਠਾ ਕੇ ਸਨਮਾਨ ਕੀਤਾ ਜਾਂਦਾ ਨਾ, ਮੇਰੇ ਲਈ ਉਹ ਬਹੁਤ ਵੱਡੀਆਂ ਚੀਜ਼ਾਂ ਨੇ। ਘਰੇ ਇਸ ਤੋਂ ਵੱਧ ਪਈਆਂ ਨੇ, ਹਨਾ। ਸੋ ਮੈਂ ਇਹੀ ਦੇਖ ਕੇ ਪੋਜ਼ਿਟਿਵ ਹੋਇਆ ਰਹਿਣਾ।
ਬਾਕੀ ਭਾਜੀ, ਅਸੀਂ ਤੁਹਾਨੂੰ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਵੀ ਐਕਟਿਵ ਦੇਖਦੇ ਹਾਂ, ਨਾਲ ਦੀ ਨਾਲ ਤੁਸੀਂ ਕਾਫੀ ਡੋਨੇਸ਼ਨ ਵੱਲ ਵੀ ਬਹੁਤ ਜਾਂਦੇ ਹੋ ਔਰ ਤੁਸੀਂ ਇੱਕ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ, ਜਿਵੇਂ ਤੁਸੀਂ ਦੱਸਿਆ ਵਾ ਕਿ ਨਾਲ ਦੀ ਨਾਲ ਮੁੰਡਿਆਂ ਨੂੰ ਜੋੜ ਰਹੇ ਹੋ ਅੱਗੇ, ਗੱਡੀ ਦਾ ਦੂਜਾ ਗੇਅਰ ਪਾ ਕੇ ਛੱਡਣਾ, ਮਤਲਬ ਕਿ ਉਹਨਾਂ ਦੇ ਲਈ ਰੁਜ਼ਗਾਰ।
ਜੀ। ਹਾਂ ਬਾਈ, ਦੇਖੋ ਜੇ ਕਿਸੇ ਨੂੰ ਹਨਾ, ਮੰਨ ਲਓ ਹੁਣ ਬਾਹਰੋਂ ਆਪਣੇ ਭਰਾ ਅਮਰੀਕਾ ਤੋਂ ਆਏ ਆ, ਹੁਣ ਕਈ ਬੰਦੇ ਉਹਨਾਂ ਨੂੰ ਕ੍ਰਿਟੀਸਾਈਜ਼ ਕਰੀ ਜਾਂਦੇ ਨੇ। ਗੱਲ ਸੁਣੋ ਮੇਰੀ, ਇੱਥੇ ਇੱਕ ਬਿਹਾਰੀ ਬੰਦਾ, ਇੱਥੇ ਪ੍ਰਵਾਸੀ ਬੰਦਾ, ਕੱਪੜੇ ਵੀ ਉਹਦੇ 2-4 ਘੱਟ ਪਾਏ ਹੋਣਗੇ, ਟ੍ਰੇਨ ਚੜ੍ਹਦਾ ਪੰਜਾਬ ਨੂੰ ਆ ਜਾਂਦਾ, ਵਿਦਇਨ 5-7 ਸਾਲ ਦੇ ਵਿੱਚ ਉਹ ਘਰ ਖੜਾ ਕਰ ਲੈਂਦਾ ਵਾ। ਇਹ ਤਾਂ ਫੇਰ ਆਪਣੇ ਬੱਚੇ ਨੇ ਜਿਹੜੇ ਵਾਪਸ ਆਏ ਨੇ। ਤੁਸੀਂ ਇਹ ਨਹੀਂ ਸਮਝਦੇ ਕਿ ਦੁਬਈ ਦੇ ਵਿੱਚ ਤੇ ਹੋਰ ਕੰਟਰੀਆਂ ਦੇ ਵਿੱਚ ਜੇ ਕਿਸੇ ਤੋਂ ਗਲਤੀ ਨਾਲ ਕਤਲ ਹੋ ਜਾਂਦਾ ਜਾਂ ਜਿਵੇਂ ਵੀ ਕਤਲ ਹੋ ਜਾਂਦਾ, ਉੱਥੇ ਬਲੱਡ ਮਨੀ ਹੁੰਦੀ ਹੈ। ਬਲੱਡ ਮਨੀ ਹੁੰਦੀ ਹੈ ਵੀ ਜਿਹੜੇ ਸਾਡੇ ਐਸਪੀ ਓਬਰਾਏ ਸਾਹਿਬ ਦੇ ਕੇ ਮੰਨ ਲਓ ਕਿਸੇ ਦੀ 50 ਲੱਖ ਰੱਖੀ ਜਾਂਦੀ, ਕਿਸੇ ਦੀ ਕਰੋੜ ਰੱਖੀ ਜਾਂਦੀ ਹੈ, ਉਹ ਇਕੱਠਾ ਕਰਕੇ ਉਹਨੂੰ ਪੰਜਾਬੀ ਨੂੰ ਅਸੀਂ ਉੱਥੋਂ ਕੱਢ ਕੇ ਲਿਆਂਦੇ ਰਹੇ ਹਾਂ। ਜੇ ਹੁਣ ਮੰਨ ਲਓ ਟਰੰਪ ਆ ਨਾਮ, ਟਰੰਪ ਆ ਭਾਜੀ, ਟਰੰਪ ਨੇ ਜੇ ਜਵਾਕ ਆਪਣੇ ਵਾਪਸ ਭੇਜਦੇ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਪੰਜਾਬ ਕਈ ਵਾਰ ਧੋਖੇ ਖਾਦੇ ਫੇਰ ਖੜਾ ਹੋ ਜਾਂਦਾ, ਜਵਾਕ ਹੀ ਨੇ ਸਾਂਭ ਲਾਂਗੇ, ਫਿਰ ਕੀ ਹੈ।
ਟਰੰਪ, ਡੋਨਾਲਡ ਟਰੰਪ। ਬਿਲਕੁਲ ਬਿਲਕੁਲ
ਜੇ ਕਿਸੇ ਨੂੰ ਕੋਈ ਪ੍ਰੋਬਲਮ ਆਂਦੀ ਹੋਵੇ, ਜੇ ਕੋਈ ਕੰਮਕਾਰ ਕਰਨਾ ਚਾਹੁੰਦਾ ਹੋਵੇ, ਅਸੀਂ ਦਿਲੋਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਦਾ ਮੈਂ ਵੀ ਜੇ ਕੋਈ ਵੀ ਇਦਾਂ ਦਾ ਕੇਸ ਹੋਵੇ ਆ ਕੇ ਮਿਲੇ, ਮੇਰਾ ਨੰਬਰ ਰੱਖ ਲਵੇ 8758000050, ਇਹ ਮੇਰੇ ਕੋਲ ਹੀ ਹੁੰਦਾ। WhatsApp ਕਰਦੇ ਹੁਣ ਨਹੀਂ 2 ਘੰਟੇ ਤੱਕ ਅਸੀਂ ਰਿਪਲਾਈ ਕਰ ਦਾਂਗੇ। ਕੋਈ ਵੀ ਤੁਹਾਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ, ਕੋਈ ਤੁਹਾਨੂੰ ਗੱਲਬਾਤ ਕਰਨੀ ਹੈ, ਨੈਗੇਟਿਵ ਨਹੀਂ ਹੋਣਾ, ਠੀਕ ਹੈ। ਬਹੁਤ ਕੁਝ ਹੋ ਜਾਂਦਾ। ਤੁਸੀਂ ਸਾਡੀ ਐਗਜ਼ਾਮਪਲ ਦੇਖੋ, ਮੈਂ ਆਪਣੀ ਐਗਜ਼ਾਮਪਲ ਫਿਟਨੈਸ 'ਚ ਤਾਂ ਨਹੀਂ ਦੇ ਸਕਦਾ, ਬਟ ਮੈਂ ਬਾਕੀਆਂ 'ਚ ਦੇ ਸਕਦਾ ਵੀ ਇੱਕ ਡਰੱਗੀ ਲਾਈਫ ਤੋਂ ਨਿਕਲ ਕੇ ਅੱਜ ਮੈਂ ਇੱਥੇ ਖੜਾ, ਮੇਰੇ ਨਾਲ 25 ਤੋਂ 30 ਭਰਾ ਕੁੜੀਆਂ ਮੁੰਡੇ ਨੇ ਅੱਜ, ਹਨਾ।
ਬਿਲਕੁਲ।
ਮੇਰੇ ਕੋਲ ਆਪਣੇ ਜੋਗਾ ਕੰਮ ਨਹੀਂ ਹੁੰਦਾ ਸੀਗਾ, ਔਰ ਕੋਈ ਬਾਹਲੀਆਂ ਵੱਡੀਆਂ ਗੱਲਾਂ ਨਹੀਂ, 2-4 ਸਾਲ ਪਹਿਲਾਂ ਦੀ ਗੱਲ ਹੈ। ਨੀਤ ਸਹੀ ਸੀ, ਮੰਨ ਲਓ ਆਪਣੀ ਸੋਚ ਸਹੀ ਸੀ। ਮੈਂ ਹੁਣ ਵੀ ਇਹ ਸੋਚ ਰੱਖਦਾ ਵੀ ਅਸੀਂ ਅੱਜ ਪਾਲ ਖਰੋੜ ਵੀਰੇ ਨਾਲ, ਮਨਜੋਤ ਤਲਵੰਡੀ ਵੀਰੇ ਨਾਲ, ਭਾਨੇ ਹੋਣਾ ਨਾਲ, ਰਾਜ ਖਾਲਸਾ ਵੀਰੇ ਹੋਣਾ ਨਾਲ, ਭਾਈ ਪਰਵਾਨਾ ਜੀ ਨਾਲ ਤਾਂ ਫਿਰਦੇ ਆ, ਅਸੀਂ ਉਹਨਾਂ ਨੂੰ ਫੋਲੋ ਕਰਦੇ ਆ, ਕੋਈ ਫੋਟੋਆਂ ਪਿੱਛੇ ਨਹੀਂ ਫਿਰਦੇ। ਸਾਰੇ ਸਾਨੂੰ ਜਾਣਦੇ ਆ ਵੀ ਇਹ ਹਨੀ ਹੈ। ਜਿਹਨੇ ਮੈਨੂੰ ਨੈਗੇਟਿਵ ਸਮਝਣਾ, ਜਿਹਨੇ ਪੋਜ਼ਿਟਿਵ ਸਮਝਣਾ, ਮੈਂ ਉਹਦੀ ਸੋਚ ਨਹੀਂ ਬਦਲ ਸਕਦਾ। ਮੈਂ ਆਪਣੇ ਭਰਾਵਾਂ ਭੈਣਾਂ ਲਈ, ਆਪਣੇ ਘਰਦਿਆਂ ਲਈ ਜਾਂ ਮੇਰੇ ਜਿਹੜੇ ਨਾਲ ਕੰਮ ਕਰਦੇ ਉਹਨਾਂ ਨੂੰ ਪੁੱਛ ਕੇ ਦੇਖਿਓ ਸਾਡੇ ਲਈ ਕੀ ਹੈ, ਮੈਨੂੰ ਉਹ ਮੈਟਰ ਕਰਦੇ, ਠੀਕ ਹੈ।
ਬਿਲਕੁਲ
ਅਸੀਂ ਉਹਨਾਂ ਨਾਲ ਤਾਂ ਫਿਰਦੇ ਆ ਵੀ ਕੱਲ ਨੂੰ ਗੁਰੂ ਸਾਹਿਬ ਸਾਡੀ ਹੋਰ ਬਾਂਹ ਫੜਨ, ਅਸੀਂ ਇੱਥੇ ਇੱਕ ਆਸ਼ਰਮ ਬਣਾਈਏ, ਸਾਨੂੰ ਸਮਝ ਆਵੇ ਵੀ ਇਹ ਬੰਦੇ ਸੇਵਾ ਕਿਵੇਂ ਕਰਦੇ। ਤੁਹਾਡੇ ਘਰੇ 6 ਮਹੀਨੇ ਦਾ ਜਵਾਕ ਬਾਥਰੂਮ ਕਰ ਦੇਵੇ, ਤੁਸੀਂ ਸਮੈਲ ਕਹਿਣ ਲੱਗ ਜਾਂਦੇ ਹੋ। ਉਹ ਬੰਦੇ ਕੀੜੇ ਪਏ ਹੋਏ। ਮਿੰਟੂ ਬਾਈ ਹੋ ਗਿਆ, ਅਨਮੋਲ ਵੀ ਹੈ, ਕਿਸੇ ਟਾਈਮ ਮੇਰੀ ਅਨਮੋਲ ਨਾਲ ਸੀਗੀ, ਪਰ ਸੇਵਾ ਦੇ ਤੌਰ ਤੇ ਅੱਜ ਵੀ ਉਹ ਸਾਡੇ ਨਾਲ ਖੜਦਾ ਸੀ। ਕੋਈ ਮਰਜ਼ੀ ਕਹਿ ਦਈਏ, ਸਾਰੇ ਹੀ ਸਾਡੇ ਲਈ ਰੱਬ ਰੂਪ ਬੰਦੇ ਜਿਹੜੇ ਇਨਸਾਨੀਅਤ ਦੀ ਸੇਵਾ ਕਰਦੇ।
ਬਿਲਕੁਲ ਭਾਜੀ। ਬਾਕੀ ਮੈਂ ਜਦੋਂ ਪਹਿਲੇ ਆਇਆ ਤੇ ਮੈਂ ਖੁਦ ਸੋਚਿਆ ਕਿ ਭਾਜੀ ਦਾ ਸੁਭਾਅ ਬਹੁਤ ਗਰਮ ਹੋਊਗਾ, ਮੈਂ ਵੀ ਡਰਦਾ ਡਰਦਾ ਐਂਟਰ ਕਰਿਆ, ਬਟ ਜਦੋਂ ਭਾਜੀ ਉਹਨਾਂ ਨੂੰ ਮਿਲੇ ਤਾਂ ਮੈਂ ਵੀ ਮਹਿਸੂਸ ਕਰਿਆ ਕਿ ਭਾਈ ਦਾ ਬਹੁਤ ਸੌਫਟ ਸੁਭਾਅ ਆ, ਡਾਊਨ ਟੂ ਅਰਥ ਬੰਦਾ ਭਾਜੀ ਆਪਣਾ ਹਨੀ ਵੀਰਾ।
ਹੁਣ ਨਹੀਂ ਨਹੀਂ ਆਈ ਭਾਜੀ, ਨਹੀਂ ਬਾਈ।
ਤੇ ਵਿਜ਼ਿਟ ਕਰੋ, ਤੁਹਾਨੂੰ ਪਤਾ ਚੱਲੂਗਾ। ਜਿੰਨੀ ਦੇਰ ਆਪਾਂ ਬੰਦੇ ਨਾਲ ਵਰਤਾਂਗੇ ਨਹੀਂ, ਉਹਨੂੰ ਮਿਲਾਂਗੇ ਨਹੀਂ, ਉਹਨਾਂ ਜੁੜਾਂਗੇ ਨਹੀਂ।
ਹਾਂ ਹਾਂ ਬਾਈ, ਜਿਹਦੇ ਕੋਲ ਸਾਡਾ ਫੋਨ ਨੰਬਰ ਨਹੀਂ, ਉਹ ਸਾਨੂੰ ਜੱਜ ਕਰਨ ਬਹਿ ਜਾਂਦਾ ਉੱਥੇ ਨੈੱਟ ਤੇ।
ਬਿਲਕੁਲ
ਜਿਹਦੇ ਕੋਲ ਫੋਨ ਨੰਬਰ ਤੱਕ ਨਹੀਂ ਹੈਗਾ, ਸਾਨੂੰ ਕੀ। ਇੱਥੇ ਨਾਲ ਨਾਲ 20-20 ਸਾਲ ਲੈ ਕੇ ਲੋਕ ਬਦਲ ਜਾਂਦੇ ਆ, ਠੀਕ ਆ, 20-20 ਸਾਲ ਸਕੇ ਭਰਾ ਬਦਲ ਜਾਂਦੇ ਨੇ।
ਜੀ,
ਉਹ ਤਾਂ ਨੈੱਟ ਤੇ ਬੈਠਾ ਪਤਾ ਨਹੀਂ ਕਿੱਥੇ, ਅਮਰੀਕਾ, ਦੁਬਈ, ਜਿੱਥੇ ਵੀ ਬੈਠਾ, ਉਹ ਉੱਥੇ ਬੈਠਾ ਆਪਣੀ ਡੈਫੀਨੇਸ਼ਨ ਦੇ ਰਿਹਾ, ਤਾਂ ਆਹ ਕਰਦਾ, ਆਹ ਕਰਦਾ। ਇੱਕ ਮੈਂ ਤੁਹਾਨੂੰ ਇਨਸੀਡੈਂਟ ਦੱਸਦਾ, ਸ਼ੇਅਰ ਕਰਦਾ। ਸੀ ਸੇਵਾ ਦੇ ਤੌਰ ਤੇ ਪੈਲ ਇੱਕ ਆਸ਼ਰਮ ਨੂੰ ਸਪੋਰਟ ਕਰਨ ਲੱਗੇ, ਡਰੱਗ ਡੀ ਐਡਿਕਸ਼ਨ ਸੈਂਟਰ ਸੀ। ਮੇਰਾ ਮੋਟਿਵ ਉਹਦੇ ਪਿੱਛੇ ਸਿਰਫ ਇਹ ਸੀ ਵੀ ਉਹਦੀ ਫੀਸ 10,000 ਸੀ, ਬਾਕੀਆਂ ਦੀ ਫੀਸ ਅੱਜ ਵੀ 25,000। ਮੈਂ ਉਹਦੇ ਕਰਕੇ ਉਹਨਾਂ ਜੁੜਿਆ। ਉਹਨਾਂ ਨੇ ਮਿਸਹੈਪ ਨਹੀਂ ਕੀਤੀ, ਬੰਦੇ ਦਾ ਕਤਲ ਕਰਤਾ। ਉੱਤੇ ਇਹ ਪੁੱਛਿਆ ਜਾ ਰਿਹਾ ਸੀ ਵੀ ਇਹਨੂੰ ਬਾਹਰੋਂ ਕਿੰਨੇ ਪੈਸੇ ਆ ਰਹੇ ਨੇ। ਇਨਕੁਆਇਰੀ ਇਹ ਹੋਣੀ ਚਾਹੀਦੀ ਸੀ ਵੀ ਕਤਲ ਕਿਹਨੇ ਕੀਤਾ। ਮੇਰੀ ਇਨਕੁਆਇਰੀ ਇਹ ਹੋ ਰਹੀ ਸੀ ਵੀ ਇਹਨੂੰ ਬਾਹਰੋਂ ਫੰਡਿੰਗ ਕਿੱਥੋਂ ਆਉਂਦੀ ਹੈ, ਔਰ ਕਿਸੇ ਬੰਦੇ ਨੇ ਕੀਤੀ ਹੋਣੀ ਆ।
ਬਿਲਕੁਲ
ਮੈਂ ਤੁਹਾਡੇ ਔਨ ਕੈਮਰਾ ਕਹਿਣਾ, ਜੇ ਕਿਸੇ ਤੋਂ ਮੈਂ ਅੱਜ ਤੱਕ 2000 ਰੁਪਏ ਵੀ ਸੇਵਾ ਲਈ ਮੰਨਿਆ ਹੋਵੇ, ਉਹ ਥੱਲੇ ਮੈਸੇਜ ਕਰ ਦੇਵੇ, ਜੋ ਤੁਸੀਂ ਕਹੋਗੇ ਉਹ ਆਪਾਂ ਕਰ ਦਾਂਗੇ। 2000 ਵੀ ਮੰਗਿਆ ਹੋਵੇ ਬਾਈ, ਅਸੀਂ ਭਿਖਾਰੀ ਥੋੜੀ ਆ, ਸਮਝੋ ਮੇਰੀ ਗੱਲ ਨੂੰ। ਮੇਰੇ ਨਾਲ ਮੇਰੇ ਆਪਣੇ ਯਾਰ ਦੋਸਤ ਆ, ਜੇ ਹੁਣ ਮੰਨ ਲਓ ਸ਼ਿਵਰਾਤਰੀ ਆ, ਠੀਕ ਆ, ਅਸੀਂ ਹੁਣ ਇਹ ਬੰਦੇ ਨੂੰ ਆਹ ਗੱਲ ਦੇਖੋ, ਜੇ ਤੁਸੀਂ ਮੇਰੇ ਨਾਲ ਗੱਲ ਕਰ ਲਓਗੇ ਤੁਹਾਡੇ ਕੋਲ 2 ਘੰਟੇ ਵੀ ਘੱਟ ਪੈ ਜਾਣੇ ਆ।
ਬਿਲਕੁਲ ਬਿਲਕੁਲ ਬਿਲਕੁਲ
ਜੇ ਹੁਣ ਸ਼ਿਵਰਾਤਰੀ ਆ ਬਾਈ 26 ਤਰੀਕ ਦੀ, ਅਸੀਂ ਸਾਰਾ ਰੋਡ ਮੈਪ ਤਿਆਰੀ ਕਰੀ ਬੈਠੇ ਆ।
ਜੀ ਜੀ ਜੀ।
ਅਸੀਂ ਸਿੱਖਾਂ ਦਮਾਲਾ ਬੰਨ੍ਹਦੇ, ਗੁਰੂ ਸਾਹਿਬ ਨੂੰ ਸਮਰਪਿਤ ਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹੁੰਦੇ ਵੀ ਕਿਸੇ ਦੂਜੇ ਧਰਮ ਦੇ ਦੇਵੀ ਦੇਵਤੇ ਨੂੰ ਮਾੜਾ ਨਹੀਂ ਕਹਿ ਸਕਦੇ। ਜਿਹੜੇ ਸਾਡੇ ਨਾਲ ਕੋਈ ਕੱਟੜ ਦੋ ਚਾਰ ਹੈਗੇ ਆ, ਜੇ ਉਹਨਾਂ ਨੂੰ ਇਹ ਲੱਗਦਾ ਇਹ ਗਲਤ ਕਰਦੇ, ਉਹ ਕੱਲ ਦੇ ਛੱਡਦੇ, ਸਾਨੂੰ ਅੱਜ ਛੱਡ ਦੇਣ, ਸਾਨੂੰ ਕੋਈ ਦਿੱਕਤ ਨਹੀਂ। ਅਸੀਂ ਜਿੱਥੇ ਸਾਰਾ ਸਮਾਜ, ਜਿੱਥੇ ਮੈਜੋਰਟੀ ਆ, ਅਸੀਂ ਉੱਥੇ ਹੀ ਰਹਿਣਾ। ਅਸੀਂ ਇੱਕ ਸਿੰਗਲ ਫੇਸ ਨਹੀਂ ਚੱਲਣਾ। ਜੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਇਆ, ਅਸੀਂ ਉਹ ਵੀ ਵਧੀਆ ਸੈਲੀਬ੍ਰੇਟ ਕਰਨਾ। ਸ਼ਿਵਰਾਤਰੀ ਆਈ, ਅਸੀਂ ਉਹ ਵੀ ਸੈਲੀਬ੍ਰੇਟ ਕਰਨੀ। ਗੁਰੂ ਨਾਨਕ ਦੇਵ ਜੀ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ।
ਵੀਰੇ ਦੀ ਇੱਕੋ ਹੀ ਸੋਚ ਹੈ ਕਿ ਧਰਮ ਨਹੀਂ ਵੱਡਾ, ਇਨਸਾਨੀਅਤ ਦਾ ਧਰਮ ਦਿਖਦਾ, ਕਿਉਂਕਿ ਜਿਹੜਾ ਕੋਈ ਪਿਆ ਜਿਹਦਾ ਬਿਮਾਰ ਹੈ, ਉਹਨੂੰ ਇੱਕ ਗਲਾਸ ਪਾਣੀ ਪਿਆ ਤਾਂ ਉਹ ਸਭ ਤੋਂ ਵੱਡਾ ਧਰਮ ਹੈ ਜੀ।
ਇਨਸਾਨੀਅਤ ਵੱਡੀ ਹੈ ਜੀ, ਬਿਲਕੁਲ।
ਬਾਕੀ ਭਾਈ ਦਾ ਮੈਂ ਦਿਲੋਂ ਸ਼ੁਕਰਗੁਜ਼ਾਰ ਹਾਂ, ਭਾਜੀ ਨੇ ਆਪਣਾ ਕੀਮਤੀ ਸਮਾਂ ਦਿੱਤਾ।
ਧੰਨਵਾਦ ਮਹਾਰਾਜ, ਤੁਹਾਡਾ ਪੇਜ ਗਰੋ ਕਰੇ, ਗੁਰੂ ਸਾਹਿਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਬਾਕੀ ਮੁੰਡੇ ਵੀ ਤੁਹਾਨੂੰ, ਜੇ ਹੁਣ ਬਾਈ ਵਲੌਗਿੰਗ ਕਰਦਾ, ਕਦੀ ਵੀ ਉਹਨੂੰ ਨੈਗੇਟਿਵ ਨਹੀਂ ਹੋਣਾ। ਮੇਰੇ ਘਰਦਿਆਂ ਨੂੰ ਲੋਕ ਪਹਿਲਾਂ ਟਿੱਚਰਾਂ ਕਰਦੇ ਸੀ ਜਦੋਂ ਮੈਂ ਸਟੇਟਸ ਪਾਣੇ ਸ਼ੁਰੂ ਕੀਤੇ, ਜਦੋਂ ਮੈਂ ਵੀਡੀਓ ਪਾਣੀ ਸ਼ੁਰੂ ਕੀਤੀ। ਮੇਰੀ ਵਾਈਫ ਬੈਠੀ ਹੈ ਤੁਹਾਡੇ ਸਾਹਮਣੇ ਆ, ਇਹਨਾਂ ਨੂੰ ਹੱਸਣਾ ਲੋਕਾਂ ਨੇ, ਰਿਸ਼ਤੇਦਾਰਾਂ ਨੇ, ਆ ਦੇਖੀ ਕੀ ਕਰਦਾ। ਅੱਜ ਉਹ ਬੰਦੇ 25 25 30 30 ਹਜ਼ਾਰ ਰੁਪਏ ਨਾਲ ਲਈ ਬੈਠੇ ਵੀ ਸਾਡੀ ਸਟੋਰੀ ਪਵਾ ਦੇ, ਸਾਡੀ ਵੀਡੀਓ ਕਰਾ ਦੇ।
ਸਟੋਰੀ ਬਿਲਕੁਲ ਭਾਜੀ,
ਮੈਂ ਤੁਹਾਨੂੰ ਹੁਣ ਵੀ 5 ਕੇਸ ਇਹੋ ਜਿਹੇ ਹੁਣੇ ਦੱਸ ਦੇਣਾ ਦੌਰਾਹੇ ਦੇ, ਜਿਹੜੇ ਕਹਿੰਦੇ ਸਾਡੇ ਕੰਮ ਦੀ ਪ੍ਰਮੋਸ਼ਨ ਕਰਦੇ, ਉਹੀ ਟਿੱਚਰਾਂ ਕਰਦੇ ਸੀ ਪਹਿਲਾਂ।
ਪ੍ਰਮੋਸ਼ਨ ਕਰੋ। ਬੜੇ ਭਾਈ ਦਿਲ ਦੇ ਪੂਰੇ ਅਮੀਰ ਨੇ।
ਸੋ ਨੈਗੇਟਿਵ ਨਹੀਂ ਹੋਣਾ ਹੈਗਾ।
ਵੀਡੀਓਜ਼ ਨੂੰ ਦੇਖ ਕੇ ਨਹੀਂ ਜਾਂ ਕਿਸੇ ਹੋਰ ਚੀਜ਼ ਨੂੰ ਨਹੀਂ, ਆ ਕੇ ਪਹਿਲੇ ਮਿਲੋ ਫਿਰ ਗੱਲ ਕਰੋ।
ਹਾਂ,
ਬਾਕੀ ਵੀਰਾ ਬਹੁਤ ਘੈਂਟ ਬੰਦਾ ਵਾ, ਮੈਂ ਦਿਲੋਂ ਸ਼ੁਕਰਗੁਜ਼ਾਰ ਆ ਭਰਾ ਦਾ ਕਿ ਵੀਰੇ ਨੇ ਆਪਣਾ ਕੀਮਤੀ ਸਮਾਂ ਦਿੱਤਾ।
ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ।
ਜੇ ਅੱਜ ਦੇ ਟਾਈਮ ਦੇ ਵਿੱਚ ਸਮਾਂ ਮਿਲਣਾ ਬਹੁਤ ਵੱਡੀ ਗੱਲ ਹੈ, ਪਰ ਵੀਰੇ ਨੇ ਅਸਲ ਮਾਣਾ ਜਿਹਾ ਨੂੰ ਇੱਕ ਆਪਣਾ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ ਕਰਦੇ ਭਾਈ ਦਾ।
ਨਹੀਂ, ਤੁਸੀਂ ਇੰਨੇ ਦੂਰੋਂ ਆਏ, ਧੰਨਵਾਦ ਤੁਹਾਡਾ,
ਬਾਕੀ ਵੇਖਦੇ ਰਹੋ ਤੁਸੀਂ ਸਾਡਾ ਚੈਨਲ YouTube Sacher Anmol। ਬਾਕੀ ਬਣੇ ਰਹੋ, ਆਪਣਾ ਪਿਆਰ ਇਦਾਂ ਹੀ ਵੰਡਦੇ ਰਹੋ ਤੇ ਵੀਰੇ ਨਾਲ ਕੋਲ ਵਿਜ਼ਿਟ ਕਰਦੇ ਰਹੋ। Thank you so much.
ਧੰਨਵਾਦ।
Okay.
चलो गाइस, अब हम जा रहे हैं घर वापसी, तो मिलते हैं आगे। सीधा देखो।